ਆਹ ਸੈਲਫ ਲਾਈ ਛੋਟੀ ਜਿਹੀ, ਕਿੰਨਾ ਲੋਡ ਪਾਇਆ ਤੇ ਵੇਖੋ। ਇਹ ਆ ਸਭ ਟਾਈਲਾਂ ਸ਼ਾਈਲਾਂ ਇੱਧਰ ਲੱਗਣ ਵਾਲੀਆਂ, ਇੱਧਰਲੇ ਬੰਨੇ ਲਾਵਾਂਗੇ ਟਾਈਲਾਂ। ਇੱਥੇ ਵੀ ਲਾਈਟ ਜਿਹੀ ਲਾਉਣੀ ਵਿੱਚ, ਉਹ ਸ਼ੀਸ਼ਾ ਜਿਹਾ ਲਾ ਕੇ ਉਹ ਜਗਾਉਣਾ ਵਿੱਚ। ਉਦੋਂ ਖਰਚਾ ਘੱਟ ਸੀ ਉਸ ਹਿਸਾਬ ਨਾਲ, ਫਿਰ ਉਦੋਂ 10,000 ਦਾ ਬਣਾਇਆ ਸੀ ਗੇਟ ਇਹ। ਹਾਂਜੀ, ਸਤਿ ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ?
ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਜੀ YouTube channel ਤੇ।
ਤੇ ਅੱਜ ਆਪਾਂ ਸੋਚਿਆ ਸੀ ਕਿ ਤੁਹਾਡੇ ਕਾਫੀ ਦਿਨਾਂ ਦੇ ਕਮੈਂਟ ਆਉਣ ਡੇ ਸੀ, ਭਾਜੀ ਤੁਸੀਂ ਆਪਣਾ Home Tour ਕਰੋ, ਆਪਣਾ ਨਵੇਂ ਘਰ ਦਾ Home Tour ਦਿਖਾ ਲਓ ਸਾਨੂੰ, Home Tour ਦਾ ਵਲੌਗ ਬਣਾਓ, ਆਪਣਾ ਘਰ ਕਿਵੇਂ ਦਾ ਤੁਹਾਡਾ ਸਾਰਾ ਹੈ ਨਾ, ਉਹ ਸਾਨੂੰ ਬਣਾਓ, ਪਰ ਕਦੋਂ ਦਿਖਾ ਰਹੇ ਹੋ? ਤੇ ਆਪਾਂ ਸੌਰੀ ਚਾਹੁੰਦੇ ਹਾਂ ਕਿ ਤੁਹਾਡਾ ਰਿਪਲਾਈ ਨਹੀਂ ਦੇ ਸਕੇ ਅਸੀਂ, ਉਹਦੇ ਤੇ ਮਾਫੀ ਚਾਹੁੰਦੇ ਹਾਂ। ਤੇ ਅੱਜ ਤੁਹਾਨੂੰ ਆਪਾਂ ਆਪਣੇ ਘਰ ਦਾ Home Tour ਦਿਖਾਉਂਦੇ ਹਾਂ, ਕਿੰਨੀ ਜਗ੍ਹਾ 'ਚ ਬਣਿਆ ਤੇ ਕਿਵੇਂ ਆ, ਕਿੱਦਾਂ ਦਾ, ਸਾਡੇ ਕਿੰਨੇ ਕਮਰੇ ਨੇ ਹੈ ਨਾ, ਕਿਵੇਂ ਆ ਸਾਡਾ ਪ੍ਰੋਗਰਾਮ ਛੋਟਾ ਜਿਹਾ ਪੋਰਸ਼ਨ। ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਸਾਡਾ ਛੋਟਾ ਜਿਹਾ ਘਰ ਤੁਹਾਨੂੰ ਕਿਵੇਂ ਦਾ ਲੱਗਿਆ ਹੈ ਨਾ। ਬੜੀ ਮਿਹਨਤ ਦੇ ਨਾਲ ਤਿਆਰ ਕੀਤਾ ਆਪਾਂ। ਕਿਉਂ ਜੀ, ਹਰ ਇੱਕ ਬੰਦਾ ਮਿਹਨਤ ਨਾਲ ਹੀ।
ਸਹੀ ਗੱਲ। ਵੈਸੇ ਅਜੇ ਤੇ ਸੈਟਿੰਗ ਨਾਲੇ ਹੋਣ ਵਾਲੀ ਹੈ, ਤੁਸੀਂ ਕਹਿਣਾ ਸੈਟਿੰਗ ਇਹਨਾਂ ਨੇ ਕਿਵੇਂ ਦੀ ਕੀਤੀ, ਤੇ ਅਜੇ ਟਾਈਮ ਹੌਲੀ ਹੌਲੀ ਲੱਗੂਗਾ ਬਣਨ ਤੇ।
ਅਜੇ ਸੈਟਿੰਗ ਕਰਨ ਵਾਲੇ, ਸੈਟਿੰਗ ਦਾ ਮਤਲਬ ਕਿ ਅਜੇ ਸਾਰੀ ਪ੍ਰੋਪਰ ਤਿਆਰੀ ਸ਼ਿਆਰੀ ਹੋਣ ਵਾਲੀ ਹੈ ਫੁੱਲ ਬਟਾ ਫੁੱਲ। ਇਹ ਤਾਂ ਫਿਲਹਾਲ ਕੱਚਾ ਹੀ ਹੈ ਸਾਰਾ। ਇੱਧਰ ਫੋਨ ਆਉਣ ਡਿਆ ਕਿਸੇ ਦਾ। ਤੇ ਬਾਕੀ ਇਹ ਵਾ ਕਿ ਅਜੇ ਤਕਰੀਬਨ ਮਤਲਬ ਹਰ ਇੱਕ ਚੀਜ਼ ਤਿਆਰ ਹੋਣ ਵਾਲੀ ਪ੍ਰੋਪਰ। ਤੇ ਤੁਹਾਨੂੰ ਇੱਕ ਮਤਲਬ ਇਹ Home Tour ਆਪਾਂ ਦੇ ਦਾਂਗੇ ਆਪਣੇ ਘਰ ਦਾ, ਇੱਕ ਵਾਰੀ ਪੂਰੀ ਤਿਆਰੀ ਕਰਕੇ ਬਾਅਦ 'ਚ ਫਿਰ ਤੁਹਾਨੂੰ ਦਿਖਾਵਾਂਗੇ। ਉਹ 2 4 ਹੋ ਸਕਦਾ 6 ਮਹੀਨੇ ਸਾਲ ਲੱਗ ਜਾਣ, ਹੋ ਸਕਦਾ ਸਾਲ 2 ਸਾਲ ਲੱਗ ਜਾਣ, ਉਹਦੇ ਵਿੱਚ ਪੂਰੀ ਤਿਆਰੀ ਕਰਦੇ ਹਾਂ, ਕਿਉਂਕਿ ਹਰ ਕੰਮ ਹੌਲੀ ਹੌਲੀ ਹੋਣਾ ਤੇ ਹਰ ਇੱਕ ਬੰਦਾ ਆਪਣੀ ਮਿਹਨਤ ਨਾਲ ਤਿਆਰ ਕਰਦਾ ਹੀ ਹੈ ਘਰ ਹੈ ਨਾ। ਚਲੋ ਪਰਮਾਤਮਾ ਹਰ ਕਿਸੇ ਦੀ ਮਨੋਕਾਮਨਾ ਪੂਰਾ ਕਰੇ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਇਹ ਸਾਡਾ ਛੋਟਾ ਜਿਹਾ ਘਰ ਤੁਹਾਨੂੰ ਕਿਵੇਂ ਦਾ ਲੱਗਾ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਆਓ ਫਿਰ ਕਰਦੇ ਹਾਂ Home Tour ਦੀ ਸ਼ੁਰੂਆਤ। ਬਾਹਰੋਂ ਹੈ ਨਾ ਕਰਦਾ, ਤੁਸੀਂ ਬੈਠੋ ਕਾਕੇ ਲਾਗੇ ਤੇ ਮੈਂ ਕਰਦਾ। ਤੇ ਮੰਮੀ ਕੱਲ੍ਹ ਦੇ ਚੱਲ ਗਏ, ਤੁਹਾਨੂੰ ਦੱਸਿਆ ਹੈ ਨਾ। ਤੇ ਮੈਂ ਬਾਹਰੋਂ ਤੁਹਾਨੂੰ ਪ੍ਰੋਪਰ ਦਿਖਾਉਂਦਾ ਕਿੰਨੀ ਜਗ੍ਹਾ ਇਹਦੀ, ਚੌੜਾਈ ਕਿੰਨੀ ਹੈ, ਲੰਬਾਈ ਕਿੰਨੀ ਹੈ ਨਾ, ਤੇ ਕਿੰਨਾ ਸਾਨੂੰ ਟਾਈਮ ਲੱਗਾ ਇਹਨੂੰ ਬਣਾਉਣ ਦੇ ਵਿੱਚ। ਸਾਨੂੰ ਟਾਈਮ ਤੇ ਸਾਨੂੰ ਕਾਫੀ ਲੱਗ ਗਿਆ, ਕਿਉਂਕਿ ਟਾਈਮ ਵਾਲੀ ਗੱਲ ਤੇ ਬਣਾਉਣ ਵਾਲੀ ਗੱਲ ਤੇ ਤੁਸੀਂ ਪੁੱਛੋ ਨਾ ਨਾ।
ਘਰ ਭਾਵੇਂ ਛੋਟਾ ਹੋਵੇ, ਵੱਡਾ ਹੋਵੇ, ਟਾਈਮ ਤਾਂ ਲੱਗਦਾ ਲੱਗਦਾ।
ਬਿਲਕੁਲ ਬਿਲਕੁਲ, ਪਰ ਟਾਈਮ ਸਾਡੇ ਜ਼ਿਆਦਾ ਲੱਗ ਗਿਆ ਕਿਉਂਕਿ ਸਾਨੂੰ ਮਿਸਤਰੀਆਂ ਨੇ ਕਾਫੀ ਖਰਾਬ ਕੀਤਾ, ਬਹੁਤ ਜ਼ਿਆਦਾ। ਘੱਟ 6-7 ਮਹੀਨੇ ਲੱਗ ਗਏ ਸਾਨੂੰ ਇਹ ਛੋਟਾ ਜਿਹਾ ਘਰ ਤਿਆਰ ਕਰਦੇ ਕਰਦੇ। ਚਲੋ ਜਿੰਦੇ ਵਸਦੇ ਰਹੋ, ਆਪਣੀ ਰਾਏ ਜ਼ਰੂਰ ਦਿਓ, ਠੀਕ ਜੇ। ਕਿੰਨੇ ਮਰਲੇ ਆ, ਕਿੰਨੇ ਮਰਲੇ 'ਚ ਬਣਿਆ ਹੋਵੇ ਤੇ ਕਿੰਨੀ ਸੜਕ ਵਾ, ਤੁਹਾਨੂੰ ਸਾਰਾ ਪ੍ਰੋਪਰ ਅੱਜ ਦੱਸਦੇ ਹਾਂ। ਤੇ ਮਤਲਬ ਕਿੱਦਾਂ ਮਰਲਾ ਇੱਥੇ ਚੱਲਦਾ ਵਾ, ਉਹ ਵੀ ਤੁਹਾਨੂੰ ਦੱਸਦੇ ਹਾਂ, ਠੀਕ ਜੇ। ਆਓ ਫਿਰ ਕਰੀਏ ਸ਼ੁਰੂਆਤ।
ਲਓ ਜੀ, ਬਾਹਰ ਦਾ ਵਿਊ ਤੁਹਾਨੂੰ ਕਰਾਉਂਦੇ ਆ ਚੈੱਕ। ਆਹ ਦੇਖੋ, ਇੱਥੇ ਆਪਣੀ ਗੱਡੀ ਲੱਗਦੀ ਆ। ਆਹ ਬਣਾਈ ਆਪਾਂ ਕਿਆਰੀ ਛੋਟੀ ਜਿਹੀ, ਤੁਹਾਨੂੰ ਪਹਿਲਾਂ ਵੀ ਵੇਖਣੀ ਵੀਡੀਓ ਦੇ ਵਿੱਚ ਹਨਾ। ਇਹ ਹੈਗੀ ਆ ਜ਼ਿਆਦਾ ਇਹਦੇ 16-17 ਫੁੱਟ ਐ ਨੂੰ ਕਿਆਰੀ ਬਣਾਈ। ਮੈਂ ਕਿਹਾ ਤੇ ਬੂਟੇ ਰੱਖ ਦਾਂਗੇ ਜੇ ਪਲਾਸਟਿਕ ਦੇ ਲਿਆ ਕੇ ਨਾ ਵਗੈਰਾ, ਤੇ ਉਹ ਰੱਖਾਂਗੇ। ਤੇ ਗੱਡੀ ਆਪਾਂ ਫਿਲਹਾਲ ਬਾਹਰ ਹੀ ਲਾ ਦਿੱਤੀ ਅਜੇ, ਤੇ ਕਿਉਂਕਿ ਅੰਦਰ ਅਜੇ ਵਾਸਤੇ ਅੰਦਰ ਕੱਢਣੀ ਬਾਹਰ ਕੱਢਣੀ ਫਿਰ ਔਖੀ ਹੈ ਥੋੜ੍ਹੀ, ਬਾਹਰ ਅੰਦਰ ਕੱਢਣੀ ਫਿਰ ਉਹ ਅੱਡਾ ਉੱਡਾ ਵੀ ਅੰਦਰ ਪਿਆ ਫਿਲਹਾਲ ਅਜੇ, ਤਾਂ ਕਰਕੇ ਆਪਾਂ ਗੱਡੀ ਫਿਲਹਾਲ ਬਾਹਰ ਹੀ ਲਾ ਦਿੱਤੀ ਹੈ। ਪਰ ਰੈਂਪ ਬਣਾਇਆ ਅਜੇ, ਟਾਇਲ ਟੂਲ ਵਗੈਰਾ ਲੱਗਣ ਵਾਲੀ ਹੈ ਫਿਲਹਾਲ ਹੈ ਨਾ। ਆਹ ਬਾਹਰ ਦਾ ਵਿਊ, ਉੱਪਰ ਮਾਉਂਟੀ ਬੰਦਾ ਟੀਨਾਂ ਪਾਈਆਂ, ਤੈਨੂੰ ਬਾਅਦ 'ਚ ਦਿਖਾਉਂਦੇ ਆ। ਤੇ ਆਹ ਗ੍ਰਿਲ ਬਣਾਈ ਹੈ, ਗ੍ਰਿਲ ਨੂੰ ਜੰਗ ਲੱਗ ਗਿਆ ਵੇਖੋ ਕਾਫੀ। ਇਹਨੂੰ ਇਹ ਪ੍ਰੋਪਰ ਤਿਆਰ ਕਰਾਉਣਾ, ਪੇਂਟ ਪੂੰਟ ਵਗੈਰਾ ਇਹਦਾ ਹੋਣ ਵਾਲਾ ਬਾਕੀ ਹੈ ਜੇ। ਤੇ ਆਹ ਗੇਟ ਨੂੰ ਪੇਂਟ ਕਰਨਾ ਇਹ ਵੀ ਬਾਕੀ ਹੈ ਜੇ। ਤੇ ਸੜਕ ਹੈਗੀ ਹੈ ਇੱਥੇ ਘੱਟ ਤੋਂ ਘੱਟ ਵੀ 22 ਫੁੱਟ ਚੌੜੀ ਹੈ ਸੜਕ, ਮਤਲਬ ਦੋ ਗੱਡੀਆਂ ਆਰਾਮ ਨਾਲ ਲੰਘ ਜਾਂਦੀਆਂ ਬੜੇ ਅਰਮਾਨ ਨਾਲ। ਤੇ ਇਹ ਕਲੋਨੀ ਬਹੁਤ ਹੀ ਸਾਫ਼ ਸੁਥਰੀ ਬਣਦੇ ਪਏ ਨੇ ਮਕਾਨ ਲਾਗੇ ਲਾਗੇ ਅਜੇ। ਫਿਲਹਾਲ ਪਲਾਟ ਆ ਕਾਫੀ ਖਾਲੀ, ਸਾਡੇ ਇੱਧਰਲੀ ਸਾਈਡ ਪਲਾਟ ਵਾ ਜੇ, ਇੱਧਰਲੇ ਬੰਨੇ ਵੀ ਖਾਲੀ, ਤੇ ਬੰਨਾਂ ਵਾਲੇ ਕੁਛ ਉੱਧਰ ਬਣੇ ਪਏ ਨੇ। ਤੇ ਇਹ ਕੁਛ ਬਾਹਰ ਦਾ ਵੀ ਉੱਧਰਲੀ ਸਾਈਡ ਗ੍ਰਿਲ ਲਵਾ ਦਾਂਗੇ ਉੱਪਰਲੇ ਬੰਨੇ ਅਜੇ, ਮੈਂ ਸੋਚਿਆ ਤੇ ਨਹੀਂ ਗਾ ਅਜੇ, ਵੇਖੋ ਕਦੋਂ ਲੱਗਦੀ ਹੈ ਗ੍ਰਿਲ। ਦੇਖ ਲਿਆ ਤੇ ਅੰਦਰ ਵੜਦਿਆਂ ਸਾਰੀ ਆ ਜਗ੍ਹਾ ਇਹ ਆਪਾਂ ਛੱਡੀ ਆ 15 ਬਾਈ 15 ਦੀ, 15 ਫੁੱਟ ਐ ਨੂੰ ਤੇ 15 ਹੀ ਐ ਨੂੰ। ਤੇ ਇਹ ਬਾਕੀ ਕਿਉਂਕਿ ਸਾਡੀ ਜੀ ਗੱਡੀ ਮਸਾਂ ਹੀ ਲੱਗ, i10 ਗੱਡੀ ਸਾਡੀ ਮਸਾਂ ਹੀ ਲੱਗਦੀ ਇੱਥੇ। ਜੇ ਮਤਲਬ ਵੱਡੀ ਗੱਡੀ 7 ਸੀਟਰ ਸਾਡੀ ਗੱਡੀ ਨਹੀਂ ਲੱਗਦੀ 15 ਫੁੱਟ ਦੇ ਏਰੀਏ ਦੇ ਵਿੱਚ। ਜੇ 15 ਫੁੱਟ ਏਰੀਏ ਦੇ ਵਿੱਚ 7 ਸੀਟਰ ਗੱਡੀ ਲਾਉਣੀ ਆ ਤਾਂ ਘੱਟ ਤੋਂ ਘੱਟ ਜਗ੍ਹਾ ਸਾਨੂੰ 20 ਫੁੱਟ ਚਾਹੀਦੀ ਇੱਧਰ ਤੋਂ। ਇਹ ਸਾਡੀ ਜਗ੍ਹਾ ਘੱਟ ਵਾ, ਚਲੋ ਠੀਕ ਆ। ਅਤੇ ਵੈਸੇ ਤਾਂ ਪੌੜੀਆਂ ਅੰਦਰ ਚੜ੍ਹਾਉਣ ਦਾ ਇਰਾਦਾ ਪਹਿਲਾਂ ਅੰਦਰਲੀ ਸਾਈਡ, ਪਰ ਅੰਦਰ ਜਗ੍ਹਾ ਬੜੀ ਘੱਟ ਜਾਂਦੀ ਹੈ। ਡਰਾਇੰਗ ਜਿਹੜਾ ਲੋਬੀ ਛੋਟੀ ਜਿਹੀ ਸਾਡੀ ਜਗ੍ਹਾ, ਲੋਬੀ ਕਹਿ ਦਿੰਦੇ ਨਾ, ਪਰ ਘੱਟ ਜਾਂਦੀ ਸੀ, ਅਤੇ ਤਾਂ ਕਰਕੇ ਪੌੜੀਆਂ ਫਿਰ ਆਪਾਂ ਬਾਹਰ ਹੀ ਚੜ੍ਹਾਤੀਆਂ ਫਿਲਹਾਲ। ਅਤੇ ਕਿਉਂਕਿ 15 ਫੁੱਟ ਜਗ੍ਹਾ ਦੇ ਵਿੱਚ ਮਸਾਂ ਹੀ ਗੱਡੀ ਸੂਤਰ ਆਉਂਦੀ ਸਾਡੀ i10। ਮਤਲਬ ਮੈਂ ਤੁਹਾਨੂੰ ਤਾਂ ਦੱਸਿਆ, ਜੇ ਕਿਤੇ ਪੋਰਚ ਵੱਡੀ ਛੱਡ, ਜੇ ਗੱਡੀ ਵੱਡੀ ਦੀ ਜਗ੍ਹਾ ਸੋਚੇ ਬੰਦਾ ਕਿ ਮੈਂ ਵੱਡੀ ਗੱਡੀ ਲਾਉਣੀ, ਘੱਟ ਤੋਂ ਘੱਟ 20-22 ਫੁੱਟ ਜਗ੍ਹਾ ਚਾਹੀਦੀ ਹੈ ਇਸ ਰੁੱਖ ਨੂੰ, ਕਿਉਂਕਿ ਉਹ ਗੱਡੀ ਜਿਹੜੀ ਹੁੰਦੀ 7 ਸੀਟਰ ਜਿਹੜੀ ਹੁੰਦੀ ਉਹ ਗੱਡੀ ਉਹ ਘੱਟ ਤੋਂ ਘੱਟ 15-16 ਫੁੱਟ ਲੰਬੀ ਹੁੰਦੀ ਹਾਈਟ, ਕੋਈ 18 ਵੀ ਹੁੰਦੀ, ਕੋਈ 17 ਵੀ ਹੁੰਦੀ ਆ, ਮੈਕਸੀਮਮ 16 ਫੁੱਟ ਹੁੰਦੀ ਹੈ ਕਈ। ਅਤੇ ਬਾਕੀ ਆਹ ਨਾਲ ਹੀ ਪੌੜੀਆਂ ਚੜ੍ਹਾਤੀਆਂ ਨਾਲ ਹੀ ਆਹ ਛੋਟੀ ਜਿਹੀ ਛੱਡੀ ਆ ਇੱਥੇ, ਉਹ ਮਿਆਨੀ ਕਹਿ ਲੈਂਦੇ, ਕੀ ਕਹਿੰਦੇ ਛੋਟੀ ਜਿਹੀ ਹੈ ਨਾ। ਅਤੇ ਉਹ ਉੱਧਰ ਸਾਈਡ ਆਪਾਂ ਸਿਲੰਡਰ ਦਾ ਬਣਾਉਣਾ ਹੈ ਜੁਗਾੜ, ਕਿਉਂਕਿ ਅੰਦਰੋਂ ਇੱਧਰ ਸਾਈਡ ਸਾਹਮਣੇ ਕਿਚਨ ਵਾ, ਅਤੇ ਕਿਚਨ ਦੇ ਵਿੱਚ ਪੈਪ ਪਾਇਆ, ਪੈਪ ਲਿਆ ਕੇ ਅਤੇ ਇੱਥੇ ਆਪਾਂ ਸਿਲੰਡਰ ਰੱਖਣਾ ਵਗੈਰਾ, ਉਹਦਾ ਰੈਕ ਰੂਕ ਜਾਂਗਲਾ ਬਣਾਉਣਾ ਅੱਜ ਫਿਲਹਾਲ ਬਾਕੀ ਹੈ। ਪੇਂਟਿੰਗ ਦਾ ਕੰਮ ਕਾਫੀ ਪਿਆ ਆਹ ਦਾ ਬੋਰਡ ਦਾ ਅਜੇ ਬਿਜਲੀ ਦਾ ਇਹ ਵੀ ਕਰਨ ਵਾਲਾ ਬਾਕੀ ਹੈ ਜੇ ਫਿਲਹਾਲ। ਅਤੇ ਇੱਧਰ ਆਪਣਾ ਮੋਟਰਸਾਈਕਲ ਲੱਗਾ, ਆਹ ਅੱਡਾ ਵਾ ਆਪਣਾ। ਇਹ ਅੱਡਾ ਹੁਣ ਕੱਲ੍ਹ ਕੰਮ ਸ਼ੁਰੂ ਕਰਾਂਗੇ ਆਪਣਾ ਥੋੜ੍ਹਾ ਬਹੁਤ ਛੋਟਾ ਮੋਟਾ। ਇੱਧਰ ਆਹ ਖਿੜਕੀਆਂ ਖੁੜਕੀਆਂ ਜਿਹੜੀਆਂ ਲਾਉਣੀਆਂ, ਆਹ ਦਰਵਾਜ਼ਾ ਚਾੜਨਾ। ਇਹ ਮੈਂ ਕਿਹਾ ਚਲੋ ਛੋਟਾ ਮੋਟਾ ਕੰਮ ਸ਼ੁਰੂ ਕਰ ਦਿੰਦੇ ਹਾਂ। ਅਤੇ ਇੱਥੇ ਆਪਾਂ ਰੱਖੀ ਆ ਫਿਲਹਾਲ ਅਜੇ, ਇੱਥੇ ਆਪਾਂ ਰੱਖੀ ਮਸ਼ੀਨ ਬਾਹਰਲੇ ਬੰਨੇ, ਇੱਧਰ ਟੂਟੀ ਲਾਈ ਹੈ। ਮੈਂ ਕਿਹਾ ਚੱਲ ਇਹ ਮਸ਼ੀਨ 'ਤੇ ਉੱਪਰ ਚੜਾਉਣੀ ਆ ਬਾਹਰਲੇ ਬੰਨੇ, ਅਤੇ ਇਹ ਮੈਂ ਸੋਚਿਆ ਚੱਲ ਅਜੇ ਫਿਲਹਾਲ ਅਜੇ ਉੱਪਰ ਨਹੀਂ ਜਾਇਆ ਜਾਂਦਾ, ਤਾਂ ਕਰਕੇ। ਆਹ ਬਾਥਰੂਮ ਆ ਛੋਟਾ ਜਿਹਾ, ਇਹਦੇ ਅੰਦਰ ਜਾਣ ਦੀ ਲੋੜ ਨਹੀਂ। ਆਹ ਸ਼ੀਸ਼ਾ ਫਿਕਸ ਕੀਤਾ, ਇਹ ਡਾਟ ਛੱਡੀ ਸੀ 15, ਇਹ 5 ਬਾਈ 7 ਦੀ ਐਨ ਨੂੰ। ਇਹ ਡਿਜ਼ਾਈਨ ਆਪ ਹੀ ਸੋਚਿਆ ਸੀ ਵੈਸੇ। ਚਲੋ ਇੱਥੇ ਇੱਕ ਆਹ ਪੁਰਚ ਛੱਡੀ ਆ ਛੋਟੀ ਜਿਹੀ, ਆਰਚ ਜਿਹੀ ਬਣਾਉਣੀ ਹੈ ਸਰੋਂ, ਇਹਨੂੰ ਲੈਟ ਸ਼ੈਟ ਲਾਵਾਂਗੇ, ਇੱਥੇ ਪੱਥਰ ਲਾਵਾਂਗੇ ਚਾਹੇ ਸ਼ੀਸ਼ਾ ਸ਼ੂਸ਼ਾ ਲਾਵਾਂਗੇ, ਥੋੜ੍ਹਾ ਬਹੁਤ ਡੈਕੋਰੇਟ ਕਰਾਂਗੇ ਵਧੀਆ ਤਰੀਕੇ ਨਾਲ। ਅਤੇ ਇੱਥੇ ਮੈਂ ਸੋਚਿਆ ਵਾ, ਵੇਖਦੇ ਹਾਂ, ਇੱਥੇ ਸ਼ੀਸ਼ਾ ਲਾਉਣ ਦਾ ਸੋਚਿਆ, ਸ਼ੀਸ਼ਾ ਲਾ ਕੇ ਇੱਧਰਲਾ ਏਰੀਆ ਸ਼ੀਸ਼ੇ ਲਾਉਣਾ ਅਤੇ ਇੱਧਰਲਾ ਏਰੀਆ ਜੇ ਬੰਦ ਨਹੀਂ ਕਰਨਾ, ਇਹ ਓਪਨ ਹੀ ਰਹਿਣ ਦੇਣਾ ਹਵਾ ਹਵਾ ਵਾਸਤੇ। ਇਹਨੂੰ ਥੋੜ੍ਹਾ ਬਹੁਤ ਡਕਟ ਲਾ ਕੇ ਇਹਦਾ ਮਤਲਬ ਜਿਹੜੇ ਖਾਨੇ ਬਣੇ ਆ ਨਾ ਵਿੱਚੋਂ, ਜਿਵੇਂ ਇੱਕ ਬੰਦ ਕਰਤਾ, ਇੱਕ ਚਾਲੂ ਰੱਖਣਾ, ਮਤਲਬ ਇਹ ਵਿੱਚੋਂ ਜਿੰਨੇ ਵੀ ਆ ਨਾ ਵਿੱਚ, ਮਤਲਬ ਆਹ ਪੀਸ ਜਿੰਨੇ ਤੁਹਾਨੂੰ ਲੱਭਣ ਡੇ ਹਨਾ, ਜਿੰਨੇ ਡੱਬੇ ਬਣੇ ਪਏ, ਇਹ ਆਪਾਂ ਅੱਧੇ ਵਿੱਚ ਬੰਦ ਹੋਣੇ ਆ ਅਤੇ ਅੱਧੇ ਓਪਨ ਰਹਿਣੇ ਇੱਦਾਂ। ਅਤੇ ਆਹ ਸੋਚਿਆ ਕਿ ਇੱਥੇ ਸ਼ੀਸ਼ਾ ਲਾ ਕੇ ਫਿਕਸ ਕਰ ਦੇਣਾ ਇਹਨੂੰ, ਅੰਦਰੋਂ ਦੀ ਸ਼ੀਸ਼ਾ ਲਾ ਦਾਂ ਜਾਂ ਬਾਹਰੋਂ ਦੀ ਲਾ ਦਾਂਗੇ, ਜਿਵੇਂ ਵੀ ਹੈ ਨਾ ਠੀਕ ਲੱਗੇਗਾ। ਅਤੇ ਆਹ ਪੌੜੀ ਜਦੋਂ ਆਪਾਂ ਚਾੜ੍ਹੀ ਅਤੇ ਪੌੜੀ ਉੱਧਰਲੇ ਬੰਨਿਓ, ਮਤਲਬ ਤਾਂ ਇਹ ਸਾਨੂੰ ਉਹ ਜਿਹੜਾ ਬਣਿਆ ਨਾ ਸਟੈਪ ਜਿਹਾ ਉਹ ਬਣਨਾ ਨਹੀਂ ਸੀ, ਕਿਉਂਕਿ ਸਾਡੀ ਪੌੜੀ ਫਿਰ ਇੱਥੇ ਆਣ ਕੇ ਸਿੱਧੀ ਚੜ੍ਹ, ਜੇ ਇੱਥੇ ਆਉਂਦੀ ਸੀ ਤਾਂ ਫਿਰ ਇੱਧਰੋਂ ਪੌੜੀ ਇੱਥੇ ਚਲ ਜਾਂਦੀ। ਜੇ ਇੱਥੋਂ ਮੰਨ ਲਓ ਆਪਾਂ ਕਰਦੇ ਤਾਂ ਫਿਰ ਸਾਡੀ ਗੱਡੀ ਨਹੀਂ ਸੀ ਲੱਗਦੀ। ਆਹ 3 ਫੁੱਟ ਜਗ੍ਹਾ ਤੇ ਇੱਥੋਂ ਖਾ ਜਾਣੀ, ਆਹ ਜਗ੍ਹਾ ਘੱਟ ਜਾਣੀ ਸੀ। 15 ਚੋਂ 3 ਗਿਆ, 12 ਫੁੱਟ ਫਿਰ ਜਗ੍ਹਾ ਰਹਿ ਜਾਣੀ। 12 ਫੁੱਟ ਦੇ ਵਿੱਚ ਉਹ ਗੱਡੀ ਲੱਗਦੀ ਨਹੀਂ ਮਸਾਂ। ਤਾਂ ਕਰਕੇ ਫਿਰ ਉਹਨੂੰ ਤੋੜ ਕੇ ਅਤੇ ਉਹਦਾ ਥੋੜ੍ਹਾ ਸਟੈਪ ਆਪਾਂ ਉੱਧਰ ਨੂੰ ਐਂ ਨੂੰ ਕੀਤਾ, 2-3 ਸਟੈਪ ਐਂ ਨੂੰ ਮੋੜੇ, ਕਿਉਂਕਿ ਫਿਰ ਆਹ ਜਗ੍ਹਾ ਤਾਂ ਹੀ ਇੱਧਰ ਨੂੰ ਗਾਂਹ ਨੂੰ ਚੱਲ ਗਈ, ਨਹੀਂ ਤਾਂ ਫਿਰ ਗਾਂਹ ਕਾਫੀ ਆ ਜਾਂਦੀ ਸੀ ਇੱਧਰਲੇ ਬੰਨੇ। ਇਹਦਾ ਇਹ ਆ ਸਿਸਟਮ। ਅਤੇ ਉੱਪਰ ਦਾ ਤੁਹਾਨੂੰ ਮੈਂ ਬਾਅਦ 'ਚ ਜਾ ਕੇ ਦਿਖਾਉਂਦਾ ਕਿਵੇਂ। ਇੱਥੇ ਸੋਚਿਆ ਲਾਈਟ ਸ਼ਾਈਟ ਦਾ ਪੁਆਇੰਟ ਪੁਆਇੰਟ ਸਾਰੇ ਦਿੱਤੇ ਨੇ ਅਜੇ ਫਿਲਹਾਲ, ਅਤੇ ਬਾਕੀ ਪੌੜੀ 'ਤੇ ਪੱਥਰ ਪੁੱਥਰ ਵਗੈਰਾ ਲੱਗਣ ਵਾਲਾ ਅਜੇ, ਟਾਇਲ ਟੂਲ ਵਗੈਰਾ ਲਾਵਾਂਗੇ। ਅਤੇ ਫਿਰ ਆਹ ਆਪਣੀ ਬਾਈਕ ਆ, ਅਤੇ ਆਹ ਤੁਹਾਨੂੰ ਦੱਸਿਆ ਉਹਨੇ, ਅਤੇ ਲਾਈਟ ਸ਼ਾਈਟ ਲਾ ਕੇ ਇਹਨੂੰ ਕਰਨਾ ਤਿਆਰ ਵਧੀਆ ਤਰੀਕੇ ਨਾਲ। ਆਹ ਸ਼ੀਸ਼ੇ ਦੇ ਵਿੱਚ ਵੀ ਅਜੇ ਡੈਕੋਰੇਟ ਕਰਨ ਵਾਲਾ ਕੰਮ, ਇਹ ਵੀ ਕੰਮ ਬਾਕੀ ਅਜੇ। ਇਹਦੇ ਸਨਮੈਕਾ ਸਨੂਮਕਾ ਲੱਗਣ ਵਾਲਾ ਵੇਖੋ ਇਹਨਾਂ ਦੇ ਵੀ ਅਜੇ, ਕਿਉਂਕਿ ਆਹ ਅਜੇ ਆਹ ਚੀਜ਼ਾਂ ਜਿਹੜੀਆਂ ਇਹਨਾਂ ਦੇ ਕੀੜੀਆਂ ਬਹੁਤ ਤੇ ਇਹਦੇ ਵਿੱਚ ਆਪਾਂ ਝਰੀ ਪਾਈ ਹੈ, ਇਹਦੇ ਵਿੱਚ ਆਪਾਂ ਸਲਾਈਡਿੰਗ ਕਰਨੇ ਆ ਪੱਲੇ ਇੱਧਰ ਨੂੰ। ਆਹ ਪੱਲਾ ਸਲਾਈਡਿੰਗ ਕਰਨਾ, ਆਹ ਸ਼ੀਸ਼ਾ ਫਿਕਸ ਹੀ ਰਹਿਣ ਦਾ, ਜਿਹੜਾ ਫਿਕਸ ਹੋ ਗਿਆ ਹੋ ਗਿਆ। ਅੰਦਰਲਾ ਪੱਲਾ ਵੀ ਸਲਾਈਡਿੰਗ ਕਰਾਂਗੇ ਅਤੇ ਇੱਧਰਲਾ ਵੀ ਕਰਨਾ ਸਲਾਈਡਿੰਗ। ਆਫਿਸ ਨੂੰ ਅੰਦਰ ਲੈ ਕੇ ਚੱਲਦੇ ਹਾਂ। ਅੰਦਰ ਵੜਦੇ ਹਾਂ ਸਰ, ਸਾਡੀ ਆ ਕਿਚਨ ਵਾ, ਇੱਧਰ ਕਿਰਨ ਬੈਠੀ ਆ। ਹਾਂਜੀ, ਤੁਸੀਂ ਨਹੀਂ ਦੱਸਣੀ ਕੋਈ ਗੱਲਬਾਤ? ਨਹੀਂ
ਮੈਂ ਦੱਸਣ ਤੇ ਦੱਸਣ ਦੇ।
ਹੈਂ?
ਆਹ ਵੜਦੇ ਹਾਂ ਸਾਰੀ ਸਾਡੀ ਕਿਚਨ ਵਾ। ਇੱਥੇ ਵੀ ਆਪਾਂ ਡਾਟ ਬਣਾਉਣੀ ਆ, ਇਸ ਕਵਰ ਕਰਨੀ ਪੂਰੀ ਲੱਕੜ ਦੀ ਬਣਾ ਕੇ, ਕਿਉਂਕਿ ਉੱਤੇ ਆਪਾਂ ਬੀਮ ਨਹੀਂ ਦਿੱਤਾ, ਉੱਤੇ ਵੀ ਲੱਕੜ ਦੀ ਵਗੈਰਾ ਹਜੇ ਤਿਆਰ ਕਰਨੀ ਆ, ਸਾਰੀ ਡਾਟ ਤਿਆਰ ਹੋਣੀ ਵਧੀਆ ਤਰੀਕੇ ਨਾਲ ਇੱਥੇ ਬਣਾ ਕੇ। ਤੇ ਇੱਧਰ ਸਾਈਡ ਬਕਸੇ ਦਿੱਤੇ ਆ, ਇਹ ਬਕਸੇ ਵੀ ਅਜੇ ਰਿਮੂਵ ਕਰਨੇ ਪੈਣੇ ਸਾਨੂੰ ਗਾਂਹ ਨੂੰ ਸਾਰੇ ਹੀ ਕਰਕੇ, ਤੇ ਇੱਥੇ ਤੱਕ ਆਉਣਾ ਵਾ ਸਾਡਾ ਬਕਸਾ ਇਸ ਰੁੱਖ। ਆ ਫਰਿੱਜ ਦਾ ਵੀ ਪਾਰਟੀਸ਼ਨ ਅਜੇ ਬਣਾਉਣਾ ਵਾ ਇੱਥੇ, ਇੱਥੇ ਸ਼ਟਰ ਲੱਗਣਾ ਛੋਟਾ ਜਿਹਾ ਇਸ ਰੁੱਖ, ਜਿਹੜੇ ਕਿਚਨ ਸ਼ਟਰ ਲੱਗਦੇ ਆ, ਤੇ ਉੱਪਰ ਇਹਦੇ ਬਕਸੇ ਇਸ ਰੁੱਖ ਦੇਣੇ ਆ ਜੇ ਬਣਾ ਕੇ। ਇਹਦੇ ਸਾਈਡ ਬਕਸੇ ਬਣਨੇ ਆ, ਉੱਪਰ ਵੀ ਬਕਸੇ ਬਣਨੇ ਇਹਦੇ ਉੱਪਰ, ਇਹਦੇ ਉੱਪਰ ਬਣਾ ਕੇ ਤੇ ਫਿਰ ਇਹਦੇ ਉੱਪਰ ਵੀ ਬਕਸੇ ਦੇਣੇ ਆ ਇਸ ਰੁੱਖ ਹੋਰ। ਇਹਦੇ ਡਬਲ ਬਕਸੇ ਇਹਦੇ ਉੱਪਰ ਚੜ੍ਹਦੇ ਆ ਇੱਥੋਂ ਤੱਕ, ਇਹਦੇ ਬਕਸਾ ਸਿੰਗਲ ਹੀ ਰਹਿਣਾ ਇੱਥੋਂ ਤੱਕ। ਤੇ ਫਿਲਹਾਲ ਇੱਕ ਛੋਟਾ ਜਿਹਾ ਬਕਸਾ ਵੀ ਇੱਥੇ, ਇੱਥੇ ਮਾਰਬਲ ਲੱਗਣਾ ਵਾ ਛੋਟਾ ਜਿਹਾ, ਇੱਥੇ ਬਕਸਾ ਫੁੱਟ ਕੁ ਦਾ ਬਾਹਰ ਕੱਢ ਕੇ ਨਾ, ਤੇ ਇੱਥੇ ਵੀ ਦੇਣਾ ਬਕਸਾ, ਤੇ ਉਹਨੂੰ ਆਪਾਂ ਉੱਤੇ ਮਾਰਬਲ ਰੱਖ ਦੇਣਾ। ਇਹਦੇ ਉੱਤੇ ਮਾਰਬਲ ਰੱਖਣਾ ਅਜੇ ਫਿਲਹਾਲ, ਮਾਰਬਲ ਇਹਦੇ ਉੱਤੇ ਵੀ ਆਉਣਾ ਵਾ, ਇਹ ਤੇ ਫਿਲਹਾਲ ਅਜੇ ਟੈਂਪਰੇਰੀ ਰੱਖਿਆ ਵਾ। ਆਹ ਖਿੜਕੀ ਜਿਹੜੀ ਛੱਡੀ ਹੈ ਫਿਲਹਾਲ ਆਪਾਂ ਇੱਦਾਂ ਹੀ ਛੱਡੀ ਹੈ ਜੇ, ਅਸੀਂ ਸ਼ੀਸ਼ਾ ਫਿਕਸ ਕੀਤਾ, ਮੈਂ ਕਿਹਾ ਚੱਲ ਅੰਦਰ ਘੱਟਾ ਘੁੱਟਾ ਨਾ ਆਵੇ। ਇਹ 'ਚ ਸਲਾਈਡਿੰਗ ਹੋਣੀ ਆ, ਇਹ 'ਚ ਵੀ ਝਰੀਆਂ ਪਈਆਂ ਵਾ ਦੋ, ਇਹ ਸਲਾਈਡਿੰਗ ਹੋਣੇ ਆ ਪੱਲੇ ਇਹਦੇ ਦੋ ਕਰਕੇ ਨਾ ਪਾਰਟੀਸ਼ਨ ਸਲਾਈਡ ਹੋਣੇ, ਬਾਹਰਲੇ ਬੰਨੇ ਜਾਲੀ ਵਾਲਾ ਪੱਲਾ ਉਹ ਲਿਫਟ ਅਪ ਲੱਗ ਜਾਣਾ ਬਾਹਰਲੇ ਬੰਨੇ, ਮਤਲਬ ਬਾਹਰੋਂ ਖੁੱਲ੍ਹ ਜਾ ਕਰਨਾ। ਤੇ ਮੈਡਮ ਮੇਰੀ ਆ ਗਈ ਤੇ ਕਾਕਾ ਸਾਡਾ ਸੁੱਤਾ। ਤੇ ਇੱਥੇ ਅਪੋਇੰਟਮੈਂਟ ਸਾਰੇ ਵਗੈਰਾ ਦਿੱਤੇ ਆਪਾਂ ਜੋ ਵੀ ਹੈ ਨਾ, ਇੱਥੇ ਗ੍ਰਿਲ ਬਣਾ ਕੇ ਜਲਾਉਣੀ ਆ, ਉਹ ਬਾਕੀ ਆ। ਸਿਹਰਾ ਉਦੋਂ ਲਾ ਕੇ ਗਈਆਂ ਸੀ, ਵਧਾਈ ਮੰਗਣ ਆਈਆਂ ਸੀ, ਉਹਨਾਂ ਲਾਇਆ ਉਦੋਂ ਦਾ ਆਪਾਂ ਲਾਇਆ ਹੀ ਨਹੀਂ। ਤੇ ਇਹ ਸਾਡੀ ਛੋਟੀ ਜਿਹੀ ਕਿਚਨ, ਇਹ ਕਿਚਨ ਆਪਣੀ ਹੈਗੀ 7 ਬਾਈ 13 ਦੀ ਆ, 7 ਫੁੱਟ ਐ ਨੂੰ, 13 ਫੁੱਟ ਐ ਨੂੰ। ਜਦੋਂ ਬਣ ਗਈ ਪ੍ਰੋਪਰ ਫਿਰ ਤੁਹਾਨੂੰ ਦਿਖਾਵਾਂਗੇ। ਬਾਕੀ ਜੋ ਸੋਚਿਆ ਕਰਾਂਗੇ ਵਧੀਆ ਤਰੀਕੇ ਨਾਲ। ਡਾਊਨ ਸੀਲਿੰਗ ਵੀ ਇਹਦੀ ਕਰਾਉਣੀ ਹੈ ਜੀ। ਫਿਲਹਾਲ ਦੇਖੋ ਕਿਵੇਂ ਬਣਦੀ ਕਿਵੇਂ ਨਹੀਂ, ਹੈ ਨਾ, ਜੋ ਹੋਏਗਾ ਚੰਗਾ ਹੀ ਹੋਏਗਾ। ਤੇ ਇਹਦੇ ਨਾਲ ਹੀ ਫਿਰ ਛੋਟਾ ਜਿਹਾ ਹੈਗਾ ਆਪਣਾ ਡਰਾਇੰਗ ਰੂਮ, ਆਹ ਛੋਟਾ ਜਿਹਾ ਵੋਕਮੈਨ ਜੀ ਆਪਾਂ ਰੱਖੀ ਹੈ, ਇਹ 'ਚ ਗੁਰਬਾਣੀ ਚੱਲਦੀ ਰਹਿੰਦੀ 24 ਘੰਟੇ। ਤੇ ਆਹ ਆਪਣਾ ਡਰਾਇੰਗ ਰੂਮ ਆ, ਆਹ ਦੇਖੋ ਇਹ ਹੈਗਾ 10 ਬਾਈ 12 ਦਾ ਡਰਾਇੰਗ ਰੂਮ। ਤੇ ਇਹਦੇ ਵਿੱਚ ਆਪਾਂ ਯੂ ਬਣਾਵਾਂਗੇ ਇਸ ਰੁੱਖ ਸੋਫੇ, ਅੱਗੇ ਤੁਹਾਨੂੰ ਦੱਸਿਆ ਵਲੋਗ 'ਚ ਨਾ, ਇੱਦਾਂ ਇਸ ਰੁੱਖ ਇੱਧਰ ਨੂੰ ਇੱਧਰ ਨੂੰ ਇਸ ਰੁੱਖ, ਇੱਥੋਂ ਸ਼ੁਰੂ ਕਰਨੇ, ਇੱਥੇ ਟੇਬਲ ਲਾਵਾਂਗੇ ਨਾ ਕੱਚ ਦਾ, ਤੇ ਇੱਧਰ ਨੂੰ ਬਣਾ ਕੇ ਤੇ ਬਾਕੀ ਤੇ ਆਹ ਪੱਲਾ, ਆਹ ਵੀ ਪੱਲਾ ਸਲਾਈਡਿੰਗ ਬਣਾਉਣਾ ਇੱਥੋਂ ਲੈ ਕੇ ਇੱਥੇ ਤੱਕ ਆਹ ਪੱਲਾ, ਕਿਉਂਕਿ ਅੰਦਰ ਜਾਲੀ ਲਾ ਦਾਂਗੇ, ਬਾਹਰਲੇ ਬੰਨੇ ਸ਼ੀਸ਼ਾ ਲੱਗਾ ਹੀ ਆ, ਬਾਹਰਲੇ ਬੰਨੇ ਸ਼ੀਸ਼ਾ ਸਲਾਈਡਿੰਗ ਕਰ ਦਾਂਗੇ, ਉਹਨੂੰ ਸ਼ੀਸ਼ਾ ਲਾ ਦਾਂਗੇ। ਤੇ ਆਹ ਇਹ ਵੀ ਸਲਾਈਡਿੰਗ ਕਰਨਾ ਵਾ, ਇਹਨੂੰ ਆਪਾਂ ਜਾਲੀ ਲਾਉਣੀ ਆ ਤੇ ਆਹ ਫਿਕਸ ਹੀ ਰਹਿਣਾ। ਇੱਥੇ ਗ੍ਰਿਲ ਬਣਾ ਕੇ ਲਾਉਣੀ ਪੈਣੀ ਹੈ ਜੋ ਵੀ ਹੈ। ਇਹ ਪਲਾਈ ਬੋਰਡ ਦਾ ਸਾਰਾ ਤਿਆਰ ਕੀਤਾ, 19 mm ਜਿਹੜੀ ਪਲਾਈ ਹੁੰਦੀ ਹੈ, 19 mm ਪਲਾਈ ਜਦੋਂ ਵੀ ਲਾਉਣੀ 19 mm ਪਲਾਈ ਲਾਇਓ। ਪਲਾਈ ਬੋਰਡ ਜਿਹੜਾ ਗੱਟੀ ਵਾਲਾ ਉਹ ਕਦੇ ਨਹੀਂ ਲਾਉਣਾ, ਉਹਨੂੰ ਸੇਂਗ ਬੜੀ ਛੇਤੀ ਪੈਂਦੀ ਹੈ। ਨਹੀਂ ਆਪਾਂ ਆਹ ਜਿਹੜੀ ਇੱਥੋਂ ਇਹ ਸਾਰੀ ਤਿਆਰ ਕਰਕੇ ਇਹ 'ਚ ਲਾਈਟਾਂ ਸ਼ਾਈਟਾਂ ਲਾਵਾਂਗੇ, ਸ਼ੀਸ਼ਾ ਸ਼ੂਸ਼ਾ ਲਾ ਕੇ ਐਸ ਰੋ। ਤੇ ਡਿਜ਼ਾਈਨ ਤੇ ਮੈਂ ਕਾਫੀ ਰੱਖੇ, ਮੈਂ ਡਿਜ਼ਾਈਨ ਤੁਹਾਨੂੰ ਸ਼ੋਅ ਕਰਾਂਗਾ ਲਾਸਟ 'ਤੇ, ਦੇਖ ਲਿਓ ਮੇਰੇ ਡਿਜ਼ਾਈਨ ਜਿਹੜੇ ਹਨ ਕਿਚਨ ਦਾ, ਡਰਾਇੰਗ ਰੂਮ ਦਾ, ਦਰਵਾਜ਼ਿਆਂ ਦੇ ਡਿਜ਼ਾਈਨ ਮੈਂ ਲਾਸਟ 'ਤੇ ਸ਼ੋਅ ਕਰਾਂਗਾ ਤੇ ਉਹ ਦੇਖ ਲਿਓ, ਜੇ ਹੋ ਸਕਿਆ ਤਾਂ ਮੈਂ ਕਰਾਂਗਾ ਜ਼ਰੂਰ। ਤੇ ਇਹਦਾ ਇੱਥੇ ਤੱਕ ਲਾਉਣਾ ਦਰਵਾਜ਼ਾ, ਇੱਦਾਂ ਇੱਥੇ ਤੱਕ ਦਰਵਾਜ਼ਾ ਲੱਗਣਾ, 3 ਫੁੱਟ ਦਾ ਦਰਵਾਜ਼ਾ, ਬਾਕੀ ਇਹ ਸਾਰਾ ਬੰਦ ਕਰ ਦੇਣਾ, ਡੈਕੋਰੇਟ ਕਰ ਦਾਂਗੇ ਨਾ ਸਾਰੀ ਚੀਜ਼। ਤੇ ਉੱਪਰ ਇਹਦੀ ਡਾਊਨ ਸੀਲਿੰਗ ਤਕਰੀਬਨ ਸਾਰੀ ਹੋਣੀ ਹੈ, ਜਿੰਨੀ ਵੀ ਹੈ ਨਾ ਸਾਰੀ ਹੋਣੀ ਡਾਊਨ ਸੀਲਿੰਗ। ਤੇ ਇਹ ਡਰਾਇੰਗ ਰੂਮ ਦਾ ਹੋ ਗਿਆ ਹੈ ਨਾ ਜਿੰਨਾ ਵੀ ਆ। ਬਾਕੀ ਅਜੇ ਸੁੱਚ ਵਗੈਰਾ ਕੁਛ ਲੱਗਣ ਵਾਲੇ ਆ, ਦੇਖੋ ਅਜੇ ਆਪਾਂ ਕਿਉਂਕਿ ਉਹਨਾਂ ਜ਼ੋਰ ਹੀ ਨਹੀਂ ਪਿਆ, ਫਿਰ ਉਸ ਹਿਸਾਬ ਨਾਲ ਆਪਾਂ ਸੁੱਚ ਫਿਲਹਾਲ ਅਜੇ ਲਾਏ ਨਹੀਂ ਗੇ, ਬਕਸੇ ਉੱਦਾਂ ਹੀ ਛੱਡਤੇ ਨੇ, ਕਿਉਂਕਿ ਫਿਰ ਖਰਚਾ ਵੀ ਚਾਹੀਦਾ ਉਸ ਹਿਸਾਬ ਨਾਲ। ਇੱਧਰ ਹੀ ਲਾ ਤਾ ਆਹ ਬਕਸਾ, ਇੱਧਰ ਲਵਾ ਕੇ ਨਾ ਇਹਦੇ ਪੁਆਇੰਟ ਇਹਦਾ ਸਾਰਾ ਸਿਸਟਮ ਚਾਲੂ ਇੱਥੋਂ ਹੀ ਕਰਾ ਤਾ ਵਾ। ਇੱਧਰ ਲਾਉਂਦੇ ਫਿਰ ਸ਼ੀਟ ਦਾ ਖਰਚਾ ਪੈਣਾ ਸੀ, ਫਿਰ ਆਪਾਂ ਰੋਕ ਹੀ ਦਿੱਤਾ ਫਿਲਹਾਲ। ਬਾਕੀ ਮੈਂ ਕਿਹਾ ਜਦੋਂ ਕਰਾਵਾਂਗੇ ਉਦੋਂ ਸੁੱਚ ਵਗੈਰਾ ਲਵਾ ਲਾਂਗੇ, ਜੋ ਵੀ ਹੋਏਗਾ ਹੈ ਨਾ। ਤੇ ਆਹ ਕੁਰਸੀਆਂ ਆਪਾਂ ਕਰਾਈਆਂ ਸੀ ਤਿਆਰ, ਤੇ ਇਹ ਤੁਹਾਨੂੰ ਦੱਸਿਆ ਪਹਿਲਾਂ ਨਾ ਕਿਸੇ ਵੀਰ ਨੂੰ ਕਰਕੇ ਦੇਣੀਆਂ ਸੀ ਤਿਆਰ, ਤੇ ਉਹ ਉਹਨੂੰ ਪਸੰਦ ਨਹੀਂ ਆਈਆਂ, ਫਿਰ ਅਸੀਂ ਆਪ ਹੀ ਇੱਧਰ ਰੱਖ ਲਈਆਂ, ਫਿਰ ਲਿਆ ਕੇ ਉਹਨੂੰ ਫਿਰ ਦੂਜੀਆਂ ਬਣਾ ਕੇ ਦੇ ਦਿੱਤੀਆਂ। ਡਿਜ਼ਾਈਨ 'ਚ ਥੋੜ੍ਹਾ ਜਿਹਾ ਡਿਫਰੈਂਟ ਹੋ ਗਿਆ ਹੈ ਨਾ, ਆਪਣੇ ਕੋਲ ਗਲਤੀ ਆਪਣੀ ਸਾਡੀ, ਉਹਨਾਂ ਡਿਜ਼ਾਈਨ ਹੋਰ ਦਿੱਤਾ ਸੀ, ਮੇਰੇ ਕੋਲ ਡਿਜ਼ਾਈਨ ਇਹ ਬਣ ਗਿਆ, ਤੇ ਫਿਰ ਉਸ ਹਿਸਾਬ ਨਾਲ ਫਿਰ ਪਸੰਦ ਨਹੀਂ ਆਇਆ। ਫਿਰ ਜਿਹੜਾ ਉਹਨਾਂ ਨੂੰ ਪਸੰਦ ਸੀ ਉਹ ਆਪਾਂ ਬਣਾ ਕੇ ਦੇ ਤਾ, ਤੇ ਆਪਣਾ ਜਿਹੜਾ ਸੀ ਫਿਰ ਇਹ ਫਿਰ ਅਸੀਂ ਆਪਣੇ ਕੋਲ ਰੱਖ ਲਿਆ, ਚਲੋ ਖਰਾਬ ਕਿਉਂ ਕਰਨਾ ਵਾ। ਤੇ ਬਾਕੀ ਇਹਦਾ ਟੇਬਲ ਟੂਬਲ ਵੀ, ਸੋਫੇ ਸਾਫੇ ਵੀ ਉਹ ਲੈ ਲੂ ਗਏ ਵਗੈਰਾ ਜੋ ਵੀ ਆ ਸਾਰਾ ਹੈ ਨਾ। ਇਹ ਫਿਰ ਮੈਂ ਇਹਦਾ ਕਲਰ ਥੋੜ੍ਹਾ ਜਿਹਾ ਖਰਾਬ ਹੋ ਗਿਆ, ਕਾਫੀ 2 ਸਾਲ ਹੋ ਗਏ ਪਈਆਂ ਨੂੰ, ਤੇ ਮੈਂ ਕਿਹਾ ਚੱਲ ਇਹਨਾਂ ਨੂੰ ਚੇਂਜ ਕਰਾ ਲੈਂਦੇ ਹਾਂ ਕਲਰ। ਹੁਣ ਆਹ ਕਲਰ ਹੋਰ ਹੋ ਗਿਆ, ਹੋਰ ਹੋ ਗਿਆ, ਚਲੋ ਇੱਦਾਂ ਹੀ ਆ। ਬਾਕੀ ਅਜੇ ਜਦੋਂ ਆਹ ਸਾਰਾ ਚੀਜ਼ ਬਣਨੀ ਆ ਤਾਂ ਫਿਰ ਇਹ ਸਾਰਾ ਫਿਰ ਚੇਂਜ ਕਰਾਉਣਾ ਪੈਣਾ ਸਾਨੂੰ ਬਾਹਰ ਬਾਅਦ ਵਿੱਚ। ਇਹ ਸਾਡੀ ਆ 12 ਬਾਈ 12 ਦਾ ਵਾ। ਤੇ ਇਸ ਤੋਂ ਬਾਅਦ ਸਾਡੀ ਆਹ ਲੋਬੀ, ਲੋਬੀ ਕਹਿ ਦਿੰਦੇ ਐਂ ਕਰਨ ਲੋਬੀ। ਇੱਥੇ ਆਪਾਂ ਕਾਕੇ ਵਾਸਤੇ ਮੰਜਾ ਡਾਹਿਆ, ਕਿਉਂਕਿ ਅੰਦਰ ਗਰਮੀ ਬਹੁਤ ਜ਼ਿਆਦਾ, ਉਹਦੇ ਕਰਕੇ ਮੁਸ਼ਕਿਲ ਬੜੀ ਹੁੰਦੀ ਅੰਦਰਲੇ ਬੰਨੇ, ਤਾਂ ਕਰਕੇ ਆਪਾਂ ਫਿਰ ਇੱਦਾਂ ਹੀ। ਤੇ ਇੱਥੇ ਆਪਾਂ ਬਣਾਉਣੀ ਅਜੇ LED panel ਬਣਾਉਣਾ ਇੱਥੇ, ਤੇ ਇੱਥੇ ਪੈਨਲ ਬਣਾਵਾਂਗੇ LED ਦਾ। ਤੇ ਆਹ ਅਲਮਾਰੀ ਦਾ, ਅਲਮਾਰੀ ਦੀ ਜਗ੍ਹਾ ਛੱਡੀ ਆ ਤੇ 3 ਫੁੱਟ ਬਾਈ 7 ਫੁੱਟ ਦੀ। ਇਹ ਮਾਮਾ ਜੀ ਨੇ ਰਖਾਈ ਸੀ ਪਹਿਲਾਂ ਹੀ, ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਰੱਖ ਦਿਓ ਵਿੱਚ, ਉਸ ਹਿਸਾਬ ਨਾਲ ਉਹ ਰੱਖ ਗਏ ਨੇ। ਤੇ ਦੇਖਾਂਗੇ ਕਿ ਉਹਦੀ ਵੀ ਜਗ੍ਹਾ ਛੱਡੀ, ਉਹ ਵੀ ਤੁਹਾਨੂੰ ਦਿਖਾਉਣਾ, ਉਹ 3 ਫੁੱਟ ਦੀ ਜਗ੍ਹਾ। ਤੇ ਤਾਂ ਕਰਕੇ ਆਪਾਂ ਡਰੈਸਿੰਗ ਟੇਬਲ ਜਿਹੜਾ ਉਹ ਸੇਲ ਕੀਤਾ ਸੀ, ਕਿਉਂਕਿ ਉਹ ਥੋੜ੍ਹਾ ਵੱਡਾ ਜ਼ਿਆਦਾ ਸੀ, ਅੰਦਰ ਨਹੀਂ ਸੀ ਆਉਂਦਾ ਉਹਦੇ। ਤੇ ਇੱਥੇ ਆਪਾਂ ਹੁਣ ਸੋਚਿਆ ਵਾ ਕਿ ਆਹ ਜਿਹੜੀ ਚੀਜ਼ ਹੈ ਨਾ, ਇੱਥੇ LED panel ਬਣਾਉਣਾ ਵਧੀਆ ਤਰੀਕੇ ਦਾ, ਤੇ ਥੋੜ੍ਹੀ ਵੱਡੀ LED ਲਾਵਾਂਗੇ ਆਪਣੇ ਪਲੇ ਬਟਨ।
ਤੇ ਇੱਥੇ ਮਹਾਰਾਜ ਦੀ ਫੋਟੋ ਲਾਉਣੀ ਹੈ, ਗੁਰੂ ਰਾਮਦਾਸ ਜੀ ਦੀ, ਬਾਬੇ ਦੀਪ ਸਿੰਘ ਦੀ ਲਿਆ ਕੇ ਨਾ ਵੱਡੀ ਫੋਟੋ ਇੱਕ, ਉਹ ਆਪਾਂ ਇੱਥੇ ਤਿਆਰ ਕਰਾਉਣੀ ਹੈ। ਅਜੇ ਤਿਆਰ ਕਰਨੇ ਦਿੱਤੀ ਨਹੀਂ ਗੀ, ਤਿਆਰ ਜਦੋਂ ਹੋਏਗੀ ਫਿਰ ਉਸ ਹਿਸਾਬ ਨਾਲ। ਇਹ 5 ਬਾਈ 3 ਦੀ ਫੋਟੋ ਵੱਡੀ ਲਾਉਣੀ ਇੱਥੇ, ਮਹਾਰਾਜ ਦਾ ਸਰੂਪ ਸੋਹਣਾ ਲੱਗੇਗਾ ਇੱਥੇ, ਬਹੁਤ ਵਧੀਆ। ਇਹ ਪਹਿਲਾਂ ਜਗ੍ਹਾ ਮੈਂ ਡੀਪ ਕਰਕੇ ਵੀ ਜਗ੍ਹਾ ਪਹਿਲਾਂ ਰਖਾਤੀ ਹੈ, ਮੈਂ ਕਿਹਾ ਥੋੜ੍ਹੀ, ਕਿਉਂਕਿ ਫਿਰ ਉੱਦਾਂ ਫੋਟੋ ਜਿਹੜੀ ਹੈ ਨਾ ਉਹ ਇੰਨੀ ਮੋਟੀ ਹੁੰਦੀ ਹੈ ਨਾ, ਬਾਹਰੋਂ ਬਾਹਰ ਰਹਿੰਦੀ ਹੈ। ਜਿਹੜੀ ਜਗਦੀ ਫੋਟੋ ਵੇਖੀ ਹੋਣੀ ਘਰਾਂ 'ਚ ਤੁਹਾਡੇ 'ਚ ਹੋਏਗੀ, ਉਹ ਇੰਨੀ ਬਾਹਰ ਰਹਿੰਦੀ 3-4 ਇੰਚੀ। ਤੇ ਮੈਂ ਇਸ ਹਿਸਾਬ ਨਾਲ ਡੀਪ ਉਹਦੇ ਵਿੱਚ ਹੀ ਰਖਾ ਦੇਵਾਂਗਾ, ਵਿੱਚ ਵਿੱਚ ਆ ਜਾਏਗੀ ਉਹਦੇ, ਤੇ ਜਿਹੜੀ ਮੋਲਡਿੰਗ ਜਿਹੀ ਹੁੰਦੀ ਸਾਈਡਾਂ 'ਤੇ ਲੱਗੀ ਫੋਟੋ ਤੇ, ਉਹ ਨਾਲ ਜੁੜ ਜਾਏਗੀ ਕੰਧ ਦੇ ਨਾਲ। ਉਸ ਹਿਸਾਬ ਨਾਲ ਮੈਂ ਕੰਮ ਤੇ ਬਾਕੀ ਆਪਣੇ ਹਿਸਾਬ ਨਾਲ ਹੀ ਕਰਾਇਆ, ਬਾਕੀ ਜੋ ਪਰਮਾਤਮਾ ਕਰੇ ਠੀਕ ਆ। ਤੇ ਇਹ ਸਾਡੀ ਲੋਬੀ ਹੈਗੀ ਆ, ਇਹ 14 ਬਾਈ 14 ਦੀ। ਤੇ ਇੱਥੇ ਆਪਾਂ ਡਾਈਨਿੰਗ ਟੇਬਲ ਵਗੈਰਾ ਛੋਟਾ ਮੋਟਾ ਲਾਵਾਂਗੇ ਇੱਥੇ। ਤੇ ਬਾਕੀ ਚਲੋ ਆਹ ਤੇ ਤੁਹਾਨੂੰ ਦੱਸਿਆ ਇਹ ਬਣ ਹੀ ਜਾਣੀ ਹੈ ਜਦੋਂ ਬਣਨੀ ਹੈ। ਆਹ ਮੇਨ ਡੋਰ ਆਪਾਂ ਫਿਲਹਾਲ ਇੱਕ ਹੀ ਲਾਇਆ, ਜਾਂ ਅੰਦਰੋਂ ਉੱਧਰੋਂ ਬਾਹਰੋਂ ਆਉਂਦੇ ਆ ਸਾਰੇ, ਮੇਨ ਡੋਰ ਆ ਸਾਡਾ। ਤੇ ਇਹ ਤੁਹਾਨੂੰ ਦਿਖਾਇਆ ਹੀ ਹੈ ਨਾ। ਤੇ ਕਿਚਨ ਵੀ ਤੁਸੀਂ ਦੇਖ ਹੀ ਲਈ ਹੈ। ਤੇ ਆਹ ਆਪਣਾ ਇੱਧਰ ਹੈਗਾ ਆਪਣਾ ਇੱਕ ਛੋਟਾ ਜਿਹਾ ਕਮਰਾ, ਇਹ ਹੈਗਾ 11 ਬਾਈ 12 ਦਾ, 11 ਬਾਈ 12 ਦਾ ਛੋਟਾ ਜਿਹਾ ਕਮਰਾ ਹੈ। ਆਹ ਵੇਖੋ, ਇਹ ਡਾਊਨ ਸੀਲਿੰਗ ਵਗੈਰਾ ਕੁਛ ਨਹੀਂ ਇੱਥੇ ਫਿਲਹਾਲ। ਜੇ ਆਪਾਂ ਮਾੜਾ ਮੋਟਾ ਆਪਣਾ ਪਲਾਈਬੋਰਡ ਦਾ ਸਮਾਨ ਸਮੂਨ ਰੱਖਿਆ ਆ, ਬਾਕੀ ਕਾਕੇ ਦੇ ਕੱਪੜੇ ਕੁੱਪੜੇ ਜੋ ਵੀ ਆ ਪਾਏ ਸੁੱਕਣੇ ਸਟੈਂਡ, ਕਿਉਂਕਿ ਬਾਹਰ ਫਿਰ ਕੋਠੇ 'ਤੇ ਕਿਹੜਾ ਜਾਵੇ ਧੁੱਪੇ ਧੱਪੇ, ਫਿਰ ਇਸ ਹਿਸਾਬ ਨਾਲ ਅੰਦਰ ਹੀ ਪਾ ਦਈਦੇ, ਫਿਲਹਾਲ ਸੁੱਕਦੇ ਸਕਦੇ ਰਹਿੰਦੇ ਕੱਪੜੇ। ਤੇ ਆਹ ਪਲਾਈ ਪਲੂਈ ਵਗੈਰਾ ਇੱਦਾਂ ਹੀ ਖਿਲਰੀ ਖੁਲਰੀ ਪਈ ਆ, ਵੇਖੋ ਇੱਦਾਂ ਹੀ। ਇਹ ਕੱਲ੍ਹ ਪਰਸੋਂ ਦਾ ਕੰਮ ਸ਼ੁਰੂ ਕਰ ਦੇਣਾ ਤੇ ਉਸ ਹਿਸਾਬ ਨਾਲ ਫਿਰ ਹੋ ਹੀ ਜਾਣੀ ਸੈਟਿੰਗ ਸਾਰੀ। ਤੇ ਇਹ ਆਪਣਾ ਕਮਰਾ, ਇੱਕ ਆਹ ਬੈੱਡਰੂਮ ਹੋ ਗਿਆ ਆਪਣਾ, ਇਹ ਆ। ਇੱਧਰ LED panel ਬਣਾਉਣ ਦਾ ਇਰਾਦਾ ਵਾ, ਇੱਧਰਲੀ ਸਾਈਡ ਬੈੱਡ ਲਾ ਦਾਂਗੇ। ਤੇ ਬਸ ਵਧੀਆ। ਇਹਦੇ ਨਾਲ ਅਟੈਚ, ਇਹ ਨਾਲ ਅਟੈਚ ਬਾਥਰੂਮ ਹੀ ਹੈਗਾ। ਆਹ ਦੇਖੋ ਨਾ, ਇਹਦੇ ਨਾਲ ਅਟੈਚ ਬਾਥਰੂਮ ਆ ਦੇਖੋ। ਇਹ ਫਿਲਹਾਲ ਆਪਾਂ ਚਾਲੂ ਨਹੀਂ ਕੀਤਾ, ਚਾਲੂ ਤਾਂ ਕਰਕੇ ਨਹੀਂ ਕੀਤਾ ਜੇ ਫਿਲਹਾਲ ਉੱਧਰ ਵਾਲਾ ਬਾਥਰੂਮ ਆ ਪਾਰਟੀਸ਼ਨ ਪਾਇਆ ਉਹਦੇ ਵਿੱਚ ਪਰਲੇ ਬੰਨੇ, ਉੱਧਰ ਹੀ ਬਾਥਰੂਮ ਆ। ਤੇ ਇਹ ਅਟੈਚ ਹੀ ਕੀਤੇ ਆ ਦੋਵਾਂ, ਇੱਕ ਉੱਧਰ ਬੈੱਡਰੂਮ ਉਹ ਵੀ ਤੁਹਾਨੂੰ ਦਿਖਾਲਦਾ ਵਾਂ, ਤੇ ਆਹ ਬੈੱਡਰੂਮ ਦੇ ਨਾਲ ਆਹ ਬਾਥਰੂਮ ਅਟੈਚ ਵਾ। ਤੇ ਹਜੇ ਚਾਲੂ ਨਹੀਂ ਕੀਤਾ ਜੇ, ਆਪਣਾ ਸਮਾਨ ਸਮੂਨ ਪਿਆ ਇੱਥੇ, ਲੱਕੜ ਦਾ ਕੰਮ ਕਰਨ ਵਾਲਾ ਵੇਖੋ ਨਾ, ਡੱਲਾਂ ਡੁੱਲਾਂ ਵਗੈਰਾ ਕਟਰ ਕੁਟਰ ਇੱਥੇ ਸਾਰਾ ਆਪਾਂ ਵਗੈਰਾ ਜੋ ਵੀ ਆ, ਇਹ ਜੋ ਮਸ਼ੀਨਾਂ ਮਸ਼ੂਨਾਂ ਸਭ ਆਪਣੀਆਂ ਪਈਆਂ। ਤੇ ਫਿਲਹਾਲ ਆਹ ਵੇਖੋ ਉੱਤੋਂ ਇਹਦੀ ਜਾਲੀ ਜਿਹੜੀ ਰਖਾਤੀ ਹੈ, ਡਕਟ ਜਿਹੜਾ ਹੁੰਦਾ ਕੀ ਉਹਨੂੰ ਕਹਿੰਦੇ OTS, ਹਵਾ ਹਵਾ ਵਾਸਤੇ। ਮੈਂ ਕਿਹਾ ਦੋਵਾਂ ਬਾਥਰੂਮਾਂ ਦੇ ਉੱਤੇ ਲਾਈਟ ਪਊਗੀ ਵਧੀਆ ਤਰੀਕੇ ਨਾਲ। ਚਲੋ ਇਹ ਸਾਡਾ ਬਾਥਰੂਮ ਹੈਗਾ 5 ਬਾਈ 5 ਦਾ ਬਾਥਰੂਮ, 5 ਬਾਈ 5 ਫੁੱਟ ਐਂ ਨੂੰ ਤੇ 5 ਫੁੱਟ ਹੀ ਐਂ ਨੂੰ। ਤੇ ਬਾਕੀ ਆਹ ਤੁਹਾਨੂੰ ਦੱਸਿਆ ਤਾਰਾਂ ਸਾਰਾਂ ਅਜੇ ਇੱਦਾਂ ਹੀ ਲਮਕਦੀਆਂ ਪਈਆਂ, ਅਜੇ ਕੰਮ ਕਾਰ ਨਹੀਂ ਕਰਵਾਇਆ ਇਹਦਾ। ਚਲੋ ਇੱਦਾਂ ਹੀ ਆਹ ਗੋਲਡਨ ਬਕਸਾ ਕਿਰਨ ਨੇ ਜਿਹੜਾ ਬਣਵਾਇਆ ਹੈ, ਇਹ 'ਚ ਨੇ ਸਮਾਨ ਸਮੂਨ ਆਪਣਾ ਰੱਖਿਆ ਹੈ। ਤੇ ਆਹ ਬਾਕੀ ਆਹ ਚੁਗਾਠਾਂ ਤੇ ਆਪਾਂ ਪਲਾਈ ਬੋਰਡ ਦੀਆਂ ਤਿਆਰ ਕੀਤੀਆਂ ਸੀ ਪਹਿਲਾਂ ਹੀ, ਤੁਹਾਨੂੰ ਦੇਖੀ ਹੋਣੀਆਂ ਤੁਸੀਂ। ਤੇ ਫਿਰ ਆਪਾਂ ਹੁਣ ਸੋਚਿਆ ਹੁਣ ਦਰਵਾਜ਼ੇ ਤੇ ਲਾਉਣ ਦਾ ਇਰਾਦਾ, ਕੱਲ੍ਹ ਪਰਸੋਂ ਤੱਕ ਸਮਾਨ ਸਮੂਨ ਲਿਆਉਂਦੇ ਇਹਦਾ ਵੀ। ਤੇ ਦਰਵਾਜ਼ੇ ਦੂਜੇ ਜਿਹੜਾ ਹੈਗਾ ਪਲਾਈ ਬੋਰਡ ਵਗੈਰਾ ਪਿਆ ਜਿਹੜਾ ਉਹ ਉੱਧਰ ਪਿਆ, ਉਹ ਆਪਾਂ ਲਾ ਲੂ ਦੇਣਾ ਵਾ। ਤੇ ਬਾਕੀ ਹੋਰ ਲਿਆ ਕੇ ਤੇ ਦਰਵਾਜ਼ੇ ਚਾੜ੍ਹ ਦੇਣੇ। ਇੱਕ ਆਹ ਦਰਵਾਜ਼ਾ ਵਾ ਤੇ ਦਰਵਾਜ਼ੇ ਤਿੰਨ ਹੀ ਆ ਫਿਲਹਾਲ ਆਪਣੇ, ਇੱਕ ਆਹ ਦਰਵਾਜ਼ਾ ਤੇ ਇੱਕ ਆਹ ਤੇ ਇੱਕ ਬਾਹਰ ਦਾ, ਇੱਕ ਬਾਹਰ ਜਾਲੀ ਵਾਲਾ ਲਾਉਣਾ, ਬਸ ਤਿੰਨ ਚਾਰ ਹੀ ਦਰਵਾਜ਼ੇ ਨੇ ਸਾਡੇ ਜ਼ਿਆਦਾਤਰ, ਹੋਰ ਤੇ ਹੈ ਹੀ ਕੋਈ ਨਹੀਂ। ਤੇ ਆਹ ਕਮਰਾ ਤੁਹਾਨੂੰ ਦਿਖਾਤਾ ਹਨਾ, ਤੇ ਇਹ 'ਚ ਵੀ ਆਪਾਂ ਕਰਾਂਗੇ ਤਿਆਰੀ। ਤੇ ਆਹ ਚੁਗਾਠ ਵੀ ਇੱਦਾਂ ਹੀ ਬਣਾਈ ਹੈ ਪਲਾਈ ਬੋਰਡ ਦੀ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਨਾ, 19 mm ਪਲਾਈ। ਤੇ ਇਹਨੂੰ ਦਰਵਾਜ਼ਾ ਵੀ ਆਪਾਂ ਟੈਂਪਰੇਰੀ ਲਾ ਤਾ ਫਿਲਹਾਲ ਅਜੇ, ਆਹ ਵੇਖੋ ਨਾ, ਇਹ ਵੀ ਲਾ ਛੱਡਿਆ। ਮੈਂ ਕਿਹਾ ਚੱਲ ਬਾਕੀ ਬਾਅਦ 'ਚ ਦੇਖ ਲਾਂਗੇ, ਪੌਣੀ ਦਾ ਲਾਇਆ ਇਹਨੂੰ। ਤੇ ਆਹ ਸਾਡਾ ਹੈਗਾ ਵਾ ਬੈੱਡਰੂਮ, 14 ਬਾਈ 12 ਦਾ ਬੈੱਡਰੂਮ ਹੈ। ਤੇ ਇੱਥੇ ਫਿਲਹਾਲ ਬੈੱਡ ਲੱਗਾ ਆਪਣਾ ਤੇ ਬਾਕੀ ਅਲਮਾਰੀ ਆ। ਤੇ ਆਹ ਆਪਾਂ ਲਿਆਂਦਾ ਸੀ ਉੱਥੋਂ ਹੀ, ਪੁਰਾਣਾ ਹੀ ਆਪਣਾ ਡਰੈਸਿੰਗ ਬਣਾਇਆ ਸੀ ਘਰੇ, ਨਾਲ PVC ਕੀਤੀ ਸੀ ਉੱਥੇ ਹਨਾ, ਇਹਦੇ ਨਾਲ ਰਲਦੀ ਮਿਲਦੀ। ਤੇ ਆਹ ਬੈੱਡ ਸੀ ਨਾਲ, ਇਹ ਆਪਾਂ ਲਿਆਂਦਾ। ਤੇ ਬਾਕੀ ਫਿਲਹਾਲ ਉਹ ਚੀਜ਼ਾਂ ਰਿਮੂਵ ਨਹੀਂ ਹੋਣੀਆਂ, ਉਹ ਨਹੀਂ ਹੋਈਆਂ, ਉਹ ਉੱਥੇ ਹੀ ਆ ਫਿਲਹਾਲ। ਤੇ ਇੱਥੇ ਅਲਮਾਰੀ ਬਣਾਵਾਂਗੇ ਇਸ ਰੁੱਖ ਪੂਰੀ ਦੀ ਪੂਰੀ। ਤੇ ਬਾਕੀ ਇੱਥੇ LED panel ਤੇ ਡਰੈਸਿੰਗ ਉੱਧਰ ਬਣਾ ਦਾਂਗੇ ਉੱਧਰਲੀ ਸਾਈਡ 'ਤੇ ਹੈ ਨਾ, ਵਧੀਆ ਰਹੇਗਾ। ਤੇ ਬਾਕੀ ਡੈਕੋਰੇਟ ਕਰ ਦਾਂਗੇ ਇਹਦੀ ਬੈਕ ਢੋ ਜਿਹੜੀ ਆ ਨਾ, ਅੱਜ ਕੱਲ੍ਹ ਵਧੀਆ ਤਰੀਕੇ ਨਾਲ ਚੱਲਦੀ, ਉੱਦਾਂ ਕਰਾਂਗੇ ਪ੍ਰੋਪਰ ਤਸੱਲੀ ਬਖਸ਼ ਕੰਮ ਕਰਾਂਗੇ ਵਧੀਆ ਤਰੀਕੇ ਨਾਲ। ਇਹਦੀ ਸੀਲਿੰਗ ਸੂਲਿੰਗ ਵਗੈਰਾ ਅਜੇ ਕਰਨ ਵਾਲੀ ਬਾਕੀ ਆ, ਆਹ ਟੇਪਾਂ ਟੂਪਾਂ ਵੀ ਪੱਟੀਆਂ ਵੇਖੋ, ਇੱਦਾਂ ਹੀ ਕੰਮ ਚੱਲਣ ਡਿਆ ਅਜੇ। ਤੇ ਇੱਧਰਲੇ ਬੰਨੇ ਬਾਥਰੂਮ ਆ, ਇਹ ਵੀ 5 ਬਾਈ ਹੈਗਾ ਵਾ, 5 ਬਾਈ 5 ਦਾ। ਤੇ ਇਹਨੂੰ ਆਪਾਂ ਦਰਵਾਜ਼ਾ ਵੇਖੋ ਲਾਇਆ 12 mm ਦਾ, ਫਿਲਹਾਲ ਅਜੇ ਪਰਦਾ ਹੀ ਕੀਤਾ। ਮੈਂ ਕਿਹਾ ਚਲੋ ਬਾਕੀ ਲਾਵਾਂਗੇ ਵਧੀਆ ਤਰੀਕੇ ਨਾਲ, ਹੋ ਸਕਦਾ ਸ਼ੀਸ਼ੇ ਦਾ ਲਾਵਾਂਗੇ, ਚਾਹੇ ਨਹੀਂ ਤੇ ਐਲੂਮੀਨੀਅਮ ਦਾ ਲਵਾ ਲਾਂਗੇ ਇਹਨੂੰ ਦਰਵਾਜ਼ਾ। ਤੇ ਆਹ ਜੇ ਫਰਸ਼ ਫੁਰਸ਼ਾਂ ਨੇ ਸਾਨੂੰ ਬੜਾ ਤੰਗ ਕੀਤਾ। ਇਹ ਫਰਸ਼ ਆਪਾਂ ਪੁੱਛੋ ਨਾ ਕਿੰਨੀ ਵਾਰੇ ਪਾਏ ਫਰਸ਼, ਕਿ ਦੀਪ ਨੇ ਪਾਏ, ਪਹਿਲਾਂ ਮਿਸਤਰੀ ਪਾ ਕੇ ਕੱਚੇ, ਫਿਰ ਆਪਾਂ ਕੱਚਿਆਂ 'ਤੇ ਆ ਗਏ ਪੱਕੇ ਨੂੰ, ਫਿਰ ਬਾਅਦ 'ਚ ਆਪਾਂ ਕਰਵਾਇਆ। ਤੇ ਇੱਦਾਂ ਦਾ ਸਿਸਟਮ ਬਣਿਆ। ਤੇ ਹੁਣ ਚਲੋ ਥੋੜ੍ਹਾ ਟਾਈਮ ਲੰਘੂਗਾ, ਲੇਕਿਨ ਇਹ ਵੀ ਖਰਾਬ ਹੋਣ ਡਿਆ ਪਿਆ, ਥੋੜ੍ਹੀ ਥੋੜ੍ਹੀ ਜਗ੍ਹਾ ਤੋਂ ਫੁੱਲਣ ਡਿਆ ਪਿਆ, ਕਿਉਂਕਿ ਇਕੱਲਾ ਨੀਰੂ 'ਤੇ ਆਪਾਂ ਪਾਇਆ ਵਾ। ਆਹ ਵੇਖੋ ਨੀਰੂ ਪਾਇਆ ਫਿਲਹਾਲ, ਤੇ ਨੀਰੂ ਉਖੜਨ ਡਿਆ ਪਿਆ ਇੱਥੋਂ। ਤੇ ਹੁਣ ਤੁਹਾਨੂੰ ਇਹ ਆਪਾਂ ਉੱਪਰ ਦਾ ਹੁਣ ਦਿਖਾਉਂਦੇ ਹਾਂ ਜਾ ਕੇ ਪ੍ਰੋਸੀਜਰ ਕੀ ਹੈ। ਤੇ ਆਹ ਆਪਣੀ ਬਾਈਕ ਆ HF deluxe, ਇਹ ਹੈਗੀ ਆਪਾਂ ਇਹ ਸੇਲ ਕਰ ਦੇਣੀ ਜੇ ਕਿਸੇ ਨੇ ਲੈਣੀ ਹੋਵੇ। ਇਹ ਹੈਗਾ 19 ਮਾਡਲ। ਤੇ ਮੈਂ ਵੀ ਚੱਲਦੀ ਲਈ ਸੀ ਬਾਈਕ ਇਹ ਵੈਸੇ, 19 ਮਾਡਲ ਹੋ ਗਿਆ, ਮੈਨੂੰ ਸਾਲ ਕੁ ਹੋ ਗਿਆ ਚਲਾਉਂਦੇ ਨੂੰ, ਸਾਲ ਡੇਢ ਹੋ ਗਿਆ। ਤੇ ਬਾਕੀ ਟਾਇਰ ਟੱਪਾ ਦਾ ਵਗੈਰਾ ਨਵਾਂ ਵਾ, NOC ਵਗੈਰਾ ਸਭ ਕੁਛ ਇਹਦਾ ਹੈਗਾ ਮੇਰੇ ਕੋਲ। ਜੇ ਕਿਸੇ ਨੇ ਲੈਣੀ ਹੈ ਤਾਂ ਕਮੈਂਟ ਜ਼ਰੂਰ ਕਰੇ, ਠੀਕ ਜੇ। ਆਹ ਤੁਹਾਨੂੰ ਉੱਤੇ ਲੈ ਕੇ ਚੱਲਦੇ ਹਾਂ ਫਿਰ।
ਆਹ ਪੌੜੀਆਂ 'ਤੇ ਫਿਲਹਾਲ ਪੱਥਰ ਪੁੱਥਰ ਲਵਾਵਾਂਗੇ, ਅਜੇ ਥੋੜ੍ਹਾ ਰੁਕਣਾ ਪੈਣਾ। ਇੱਥੇ ਡੈਕੋਰੇਸ਼ਨ ਕਰਨ ਦਾ ਇਰਾਦਾ ਵਾ। ਆਹ ਸਟੈਪ ਜਿਹੜੇ ਆ ਨਾ, ਇੱਥੇ ਵੀ ਇਸ ਰੁੱਖ ਇੱਥੇ ਬਣਾਵਾਂਗੇ ਕੁਛ। ਸੋਚਿਆ ਤਾਂ ਵਧੀਆ, ਜੋ ਪਰਮਾਤਮਾ ਸਾਥ ਦੇਗਾ ਤਾਂ ਵਧੀਆ ਹੋਏਗਾ, ਕੋਈ ਗੱਲ ਨਹੀਂ। ਅਤੇ ਆਹ ਮੇਰੇ ਡੈਡੀ ਨੇ ਬਾਹਰੋਂ ਲਿਆਂਦਾ ਸੀ, ਅੱਗੇ ਵੀ ਤੁਹਾਨੂੰ ਵਿਖਾਇਆ ਸੀ। ਇਹਨਾਂ ਸ਼ੀਸ਼ਿਆਂ 'ਤੇ ਲੱਗਦੀ ਸੀ, ਜਿਵੇਂ ਗੱਡੀ ਦੇ ਸ਼ੀਸ਼ਿਆਂ ਦੇ ਉੱਤੇ ਨਹੀਂ ਲੱਗਦੀ ਉਹ। ਆਹ ਵੇਖੋ, ਬਲਰ ਜਿਹੇ ਕਰਨ ਵਾਲਾ ਹੈ ਨਾ। ਇਹ ਬੜੀ ਬੜੀ ਪੁਰਾਣੀ ਅੱਜ ਦੀ, ਕਾਫੀ ਟਾਈਮ ਪਹਿਲਾਂ ਦੀ ਲਿਆਂਦੀ ਡੈਡੀ ਹੁਣਾਂ ਨੇ। ਅਤੇ ਆਹ ਸਾਡੀ ਮੌਂਟੀ ਹੈ ਛੋਟੀ ਜਿਹੀ, ਇਹਨੂੰ ਆਪਾਂ ਟੀਨਾਂ ਹੀ ਪਾਈਆਂ ਫਿਲਹਾਲ ਅਜੇ। ਅਤੇ ਅਜੇ ਇੱਧਰ ਪੇਟੀ ਪੁੱਟੀ ਵਗੈਰਾ ਰੱਖੀ ਇੱਥੇ, ਲੀੜੇ ਕੱਪੜੇ ਰੱਖੇ ਨੇ। ਬਾਕੀ ਇਨਵੇਟਰ ਉੱਤੇ ਚਾੜ੍ਹਤਾ ਕਿਉਂਕਿ ਥੱਲੇ ਜਗ੍ਹਾ ਨਹੀਂ ਨਾ ਹੈਗੀ। ਹੈਗੀ ਹੈ ਜਗ੍ਹਾ ਪੌੜੀਆਂ ਥੱਲੇ, ਪਰ ਪੌੜੀਆਂ ਥੱਲੇ ਸੈਂਟਰ ਤੁਹਾਨੂੰ ਦੱਸਿਆ ਜੇ ਰੱਖਣ ਦਾ ਆਪਾਂ ਸੋਚਣ ਡਏ ਕਿ ਉੱਥੇ ਆਪਾਂ ਉਹ ਸੈਟਿੰਗ ਕਰਾਂਗੇ ਵਧੀਆ ਤਰੀਕੇ ਨਾਲ। ਅਤੇ ਆਹ ਸ਼ੀਸ਼ਾ ਫਿਕਸ ਕਰਾਇਆ, ਵਿਊ ਕਰੋ ਚੈੱਕ ਨਾਲੇ ਬਾਹਰ ਦਾ। ਇੱਥੇ ਗ੍ਰਿਲ ਆਉਣੀ ਆ, ਕੱਲ੍ਹ ਪਰਸੋਂ ਤੱਕ ਗ੍ਰਿਲ ਵੀ ਆ ਜਾਣੀ, ਵੀ ਫਿਕਸ ਹੋ ਜਾਣੀ ਗ੍ਰਿਲ ਇੱਥੇ। ਅਤੇ ਬਾਹਰ ਦਾ ਵਿਊ ਤੁਹਾਨੂੰ ਦੱਸਦੇ ਹਾਂ। ਹਾਂ, ਇੱਥੇ ਪੇਟੀ ਰੱਖੀ ਆਪਣੀ, ਇੱਧਰ ਡਰਮ ਰੱਖਿਆ ਵਗੈਰਾ ਜੋ ਵੀ ਹੈ ਨਾ। ਇੱਥੇ ਆ ਬਕਸੇ ਜਿਹੇ ਬਣਾਏ, ਮੈਂ ਕਿਹਾ ਚੱਲ ਲਾਈਟਾਂ ਸ਼ਾਈਟਾਂ ਲਾਵਾਂਗੇ, ਪਰ ਉਹ ਮਾਹੌਲ ਹੀ ਨਹੀਂ ਬਣਿਆ। ਚਲੋ ਕੋਈ ਗੱਲ ਨਹੀਂ, ਜਿੱਦਾਂ ਕਿਸੇ ਨੂੰ ਭਾਵੇ ਇੱਦਾਂ ਹੀ ਚੱਲਦਾ। ਬਾਹਰ ਦਾ ਵਿਊ ਤੁਹਾਨੂੰ ਦੱਸਦੇ ਹਾਂ। ਇੱਥੇ ਤੁਹਾਨੂੰ ਖਲੋ ਕੇ ਥੱਲੇ ਦੱਸਣ ਦੇ ਡਿਆ, ਇੱਥੇ ਗ੍ਰਿਲ ਲਾਉਣੀ ਆਪਾਂ, ਉੱਧਰਲੀ ਸਾਈਡ ਗ੍ਰਿਲ ਲਾਉਣੀ ਹੈ ਜੀ। ਸੜਕ ਤੁਹਾਨੂੰ ਦੱਸਿਆ, ਸੜਕ ਕਾਫੀ ਚੌੜੀ ਹੈ ਇੱਥੇ, ਕੋਠੀਆਂ ਕਾਠੀਆਂ ਪੈਣ ਡਈਆਂ ਕਾਫੀ ਲਾਗੇ ਬੰਨੇ। ਅਤੇ ਆਹ ਆਪਣੀ ਟੈਂਕੀ ਹੈ ਇੱਥੇ। ਆਹ ਤੁਹਾਨੂੰ ਅੱਗੇ ਦੱਸਿਆ ਖਰਾਬ ਆ ਥੋੜ੍ਹੀ ਜਿਹੀ, ਇਹ ਚੱਲਦੀ ਨਹੀਂ, ਪਤਾ ਨਹੀਂ ਕੀ ਗੱਲ ਇਹਨੂੰ। ਆਹ ਚੀਜ਼ ਤਾਂ ਖਰਾਬ ਹੀ ਹੋ ਗਈ ਟੂਟੀ ਤੇ, ਇਹ ਵਾਪਸ ਕਰਾ ਕੇ ਆਉਂਦੇ ਹਾਂ। ਨਾ ਹੀ ਇਹ ਚਲਾਈ ਆ, ਜਿਉਂ ਲਾਈ ਮੁੜ ਕੇ ਪਾਣੀ ਨਹੀਂ ਇਹਨੇ ਕੱਢਿਆ। ਅਤੇ ਆਪਣੀ ਜਗ੍ਹਾ ਜਿਹੜੀ ਹੈਗੀ ਆ ਮਤਲਬ ਐਂ ਲੰਬਾਈ ਦੀ, ਇਹ ਹੈਗੀ 41 ਫੁੱਟ ਅਤੇ ਇੱਧਰ ਨੂੰ ਹੈਗੀ ਆ 28.5 ਜਾਂ 29 ਫੁੱਟ ਐਂ ਨੂੰ। ਵਧੀਆ ਤਰੀਕੇ ਦਾ ਪੋਰਸ਼ਨ ਬਣ ਗਿਆ ਆਪਣਾ ਗੁਰੂ ਰਾਮਦਾਸ ਦੀ ਕਿਰਪਾ ਨਾਲ, ਬਹੁਤ ਵਧੀਆ। ਆਹ OTS ਆਪਾਂ ਕੀਤਾ ਕਵਰ ਕੁਵਰ ਲਾ ਕੇ ਇਹਨੂੰ ਸਾਰਾ ਜੰਗਲਾ ਬਣਾ ਕੇ ਲੋਹੇ ਦਾ, ਅਤੇ ਉੱਤੇ ਫਾਇਰ ਫੂਰ ਵਗੈਰਾ ਲਾਈ ਆ, ਪਾਣੀ ਪੂਣੀ ਵਗੈਰਾ ਨਹੀਂ ਅੰਦਰ ਹੁੰਦਾ। ਅਤੇ ਆਹ ਉੱਪਰ ਟੀਨਾਂ ਹੀ ਪਈਆਂ ਫਿਲਹਾਲ ਇਹਦੇ। ਆਹ ਏਸੀ ਦੇ ਛੱਡੇ ਨੇ ਪੈਪ ਜੇ, ਮੈਂ ਕਿਹਾ ਕੱਲ੍ਹ ਨੂੰ ਜੇ ਲੋੜ ਪਈ ਤਾਂ ਕਿਤੇ ਚਲੋ ਏਸੀ ਦਾ ਸਿਸਟਮ ਕਰਾਂਗੇ ਸੈੱਟ, ਤਾਂ ਕਰਕੇ ਪਹਿਲਾਂ ਹੀ ਇਹਦੇ ਹੋਲ ਹਾਲ ਮਰਵਾ ਲਏ ਨੇ, ਪੈਪ ਪੂਪ ਰਖਾ ਦੇਣੇ ਪਹਿਲਾਂ ਹੀ। ਬਾਕੀ ਕਲੋਨੀ ਵਧੀਆ ਵਾ, ਆਪ ਬੰਦਾ ਵਧੀਆ ਹੋਣਾ ਚਾਹੀਦਾ, ਸਾਰੇ ਸਭ ਕੁਛ ਵਧੀਆ ਹੀ ਆ। ਕਿਉਂ ਜੀ? ਇਹ ਸਾਹਮਣੇ ਸਾਡੇ ਪਲਾਟ ਪਲੂਟ ਸਾਰੇ ਖਾਲੀ ਪਏ ਆ, ਵੇਖੋ ਇਹਦੇ ਲਾਈਨ 'ਚ ਕੁਛ ਬਣਦੇ ਵੀ ਪਏ, ਇੱਕ ਅੱਧਾ ਮਕਾਨ ਬਣਿਆ, ਬਾਕੀ ਸਭ ਖਾਲੀ ਆ ਫਿਲਹਾਲ।
ਤੇ ਉਹ ਮਿਸਤਰੀ ਨੇ ਨਾ, ਬਿਜਲੀ ਵਾਲੇ ਨੇ ਜੋ ਉਹਨੂੰ ਹੈਂਗ ਨਹੀਂ ਕੀਤਾ ਉਹ ਬਕਸੇ ਜਿਹੇ ਨੂੰ, ਉਹ ਕਹਿੰਦਾ ਮੈਂ ਹੈਂਗ ਕਰ ਜਾਂਗਾ ਆਣ ਕੇ। ਉਹ ਇੱਦਾਂ ਤੁਰਿਆ ਫਿਰਨ ਡਿਆ ਉਹਦਾ ਉਹ ਜਿਹਦੇ 'ਚ ਸ਼ੂਅ ਲਾਈਦਾ, ਉਹ ਕੀ ਉਹਨੂੰ ਕਹਿੰਦੇ ਪਲੱਗ ਜਿਹਾ ਜਿਹੜਾ ਉਹਦਾ, ਇੱਦਾਂ ਹੀ ਉਹ ਤਾਂ ਬੱਤੀ ਬੰਦ ਹੋ ਗਈ ਸੀ ਰਾਤ, ਉਹ ਵਿਚਾਰਾ ਫਿੱਟ ਕਰ ਗਿਆ ਇੰਨੀ ਬੜੀ ਹੈ। ਤੇ ਮੁੜ ਕੇ ਉਹ ਫਿਰ ਥੋੜ੍ਹਾ ਬੰਦ ਹੋ ਗਿਆ, ਫਿਰ ਲਾਈਟ ਬੰਦ ਹੋ ਗਈ ਤਾਂ ਕਰਕੇ ਉੱਦਾਂ ਹੀ ਛੱਡ ਗਿਆ। ਉਹ ਕਹਿੰਦਾ ਬਾਅਦ ਚ ਆਣ ਕੇ ਮੈਂ ਕਰ ਜਾਂਗਾ, ਅਜੇ ਤੱਕ ਤੇ ਆਇਆ ਨਹੀਂ। ਆਹ ਟੇਪਾਂ ਸ਼ੇਪਾਂ ਤੇ ਇੱਦਾਂ ਹੀ ਚੱਲਣ ਡੀਆਂ ਵੇਖੋ। ਕਮੈਂਟਾਂ ਵਿੱਚ ਜ਼ਰੂਰ ਦੱਸਿਓ ਇਹ ਤੁਹਾਨੂੰ ਵਲੌਗ ਕਿਵੇਂ ਦਾ ਲੱਗਾ, ਸਾਡਾ ਘਰ ਤੁਹਾਨੂੰ ਕਿਵੇਂ ਦਾ ਲੱਗਾ। ਤੁਹਾਡੇ ਕਮੈਂਟ ਆਉਂਦੇ ਸੀ ਤਾਂ ਕਰਕੇ ਆਪਾਂ ਮਾਫੀ ਚਾਹੁੰਦੇ ਹਾਂ, ਸਾਡੇ ਕੋਲ ਥੋੜ੍ਹਾ ਲੇਟ ਬਣਿਆ। ਇਹ ਹੀ ਛੋਟਾ ਜਿਹਾ ਸਾਡਾ ਘਰ ਕਿਵੇਂ ਦਾ ਲੱਗਾ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਦੋ ਬੈੱਡਰੂਮ, ਛੋਟਾ ਜਿਹਾ ਡਰਾਇੰਗ ਰੂਮ, ਕਿਚਨ ਵਾ। ਕਾਕਾ ਰੋਣ ਡਿਆ ਇੱਧਰ। ਤੇ ਬਾਕੀ ਬਾਹਰ ਦਾ ਤੁਹਾਨੂੰ ਵਿਖਾ ਤਾ ਨਾ ਸਾਰਾ ਸਿਸਟਮ ਕਿਵੇਂ ਆ, ਕਿੱਦਾਂ ਦਾ। ਬਾਹਰ ਦਾ ਵੀ ਸਾਰਾ ਕੱਚਾ ਅਜੇ, ਮਤਲਬ ਅਜੇ ਟਾਇਲ ਸ਼ਾਇਲ ਵਗੈਰਾ ਲੱਗਣੀ ਸਾਰੀ, ਫਰੰਟ 'ਤੇ ਲੱਗੇਗੀ ਟਾਇਲ, ਪਿੱਲਰਾਂ ਨੂੰ ਲੱਗਣੀ ਹੈ ਟਾਇਲ। ਟਾਇਲ ਸ਼ਾਇਲ ਲਾਵਾਂਗੇ ਫਿਰ ਸਾਰੇ ਜਗ੍ਹਾ 'ਤੇ ਲਾਵਾਂਗੇ ਟਾਇਲ, ਵਧੀਆ ਤਰੀਕੇ ਨਾਲ ਤਿਆਰ ਕਰਾਂਗੇ ਇਹਨੂੰ। ਚਲੋ ਬਾਕੀ ਜਿਉਂ ਜਿਉਂ ਜ਼ੋਰ ਪੈਂਦਾ ਜਾਏਗਾ ਹੌਲੀ ਹੌਲੀ ਆਪਾਂ ਕਰਦੇ ਜਾਵਾਂਗੇ। ਤੇ ਇੱਦਾਂ ਪਿਆਰ ਦਿੰਦੇ ਰਹੋ। ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਜੇ। ਮਿਲਦੇ ਨੈਕਸਟ ਵਲੌਗ 'ਚ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟਸ ਜ਼ਰੂਰ ਕਰੋ। ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ।